ਆਪਣੇ ਕੋਲ ਆ ਇੰਜਨ ਪਏ ਨੇ ਜੀ।
ਕਿਹੜੀ ਗੱਡੀ ਦਾ ਬਾਈ?
ਹੁਣ ਆਹ ਗੱਡੀ ਖੜੀ ਹੈਗੀ ਆ ਫਲੂਇਡਿਕ ਵਰਨਾ, ਇਹਦਾ ਇੰਜਨ ਪਿਆ ਹੈਗਾ, ਇਹਦਾ ਇੰਜਨ ਪਿਆ ਬਿਲਕੁਲ ਓਕੇ ਪਿਆ ਹੈਗਾ, ਗਾਰੰਟੀ ਨਾਲ ਦੇਵਾਂਗੇ।
ਹਾਂਜੀ ਹਾਂਜੀ ਹਾਂਜੀ। ਅੱਛਾ, ਇਹਦਾ ਇੰਜਣ ਹੈ। ਹੂੰ ਹੂੰ ਹੂੰ। ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂ, ਪੂਰਾ ਸੀਲਡ ਆ, ਕੋਈ ਐ ਨਹੀਂ ਖੁੱਲਿਆ ਹੋਊਗਾ ਇੰਜਨ, ਸੀਲਡ ਇੰਜਨ ਹੋਊਗਾ।
ਹੂੰ ਹੂੰ।
ਜਿੰਨਾ ਵੀ ਦੇਵਾਂਗੇ ਸਾਰੇ ਸੀਲਡ ਹੋਣਗੇ ਆਪਣੇ ਕੋਲ।
ਲੈ ਵੀ ਬਈ, ਆਹ ਇੰਜਣ ਹੈ, ਠੀਕ ਹੈ, ਬਿਲਕੁਲ ਸੀਟ। ਆ ਕਿਹਦਾ ਇੰਜਣ ਆ ਬਈ?
ਇਹ ਸਵਿਫਟ ਦਾ ਹੀ,
ਇਹ ਸਵਿਫਟ ਦਾ ਇੰਜਣ ਆ। ਉਧਰ ਉਹ ਕਾਹਦਾ ਪਿਆ?
ਉਹ ਵੀ ਸਵਿਫਟ ਦਾ ਹੀ।
ਲੈ ਵੀ, ਤੇ ਬਈ ਮਿੱਤਰੋ ਸਵਿਫਟ ਦੇ ਇੰਜਣ ਵੀ ਪਏ ਨੇ ਬਾਈ ਹੋਰਾਂ ਲਵੇ, ਵਰਨਾ ਦਾ ਇੰਜਣ ਵੀ ਪਿਆ। ਜੇ ਕੋਈ ਤੁਸੀਂ ਇੰਜਣ ਲੈਣਾ, ਤੁਸੀਂ ਬਾਈ ਹੋਰਾਂ ਤੋਂ ਲਈ।
ਜੇ ਕੋਈ ਵੀ ਮੌਕੇ ਤੇ ਚਾਹੀਦਾ ਤਾਂ ਆਪਾਂ ਮੰਗਾ ਕੇ ਵੀ ਦੇ ਦਾਂਗੇ ਕੋਈ।
ਓਕੇ। ਜਿਹੜੀ ਤੁਹਾਡੀ ਗੱਡੀ ਭੱਜਦੀ ਹੈ, ਗੱਲ ਕਰਾਂ ਜਿਹੜੀ ਤੁਹਾਡੀ ਗੱਡੀ ਭੱਜਦੀ ਆ, ਇਹ ਇੰਨੀ ਕੁ ਚੀਜ਼ ਦੇ ਸਿਰ ਤੇ ਭੱਜਦੀ ਹੈ ਬਈ, ਹਨਾ।
ਇਹਦੇ ਸਿਰ ਤੇ। ਹਾਂ,
ਜੇ ਇਹ ਨਹੀਂ ਹੈਗਾ ਤਾਂ ਗੱਡੀ ਧੂੰਆਂ ਧੜਾੜ, ਮਤਲਬ ਵੀ ਐਨ ਰਿੰਗ ਕੇ ਚੱਲੋ, ਇੰਜਨ ਨੂੰ ਖਤਮ ਕਰ ਦਿੰਦੀ ਹੈ ਇੰਨੀ ਕੁ ਚੀਜ਼ ਅਗਰ ਤੁਹਾਡੀ ਇਹ ਖਰਾਬ ਹੋ ਜੇ ਬਈ, ਹਨਾ।
ਇੰਜਨ ਨੂੰ ਵੀ ਖਤਮ ਕਰ ਦੂ ਜੀ।
ਇਹ ਸਾਰੀਆਂ ਨਵੀਆਂ ਬੈਕ ਲਾਈਟਾਂ ਤੁਹਾਡੇ ਲਈ।
ਬਿਲਕੁਲ ਘੱਟ ਰੇਟ ਦੇ ਵਿੱਚ ਦੇ ਦਾਂਗੇ ਆਪਾਂ ਨਵੀਆਂ ਲਾਈਟਾਂ। ਲਾਈਟ ਆਪਣੀ 400 ਤੋਂ ਸਟਾਰਟ ਆਈ, ਨਵੀਂ ਲਾਈਟ 400 ਰੁਪਏ ਤੋਂ ਸਟਾਰਟ ਆ, ਪਿਛਲੀ ਬੈਕ ਲਾਈਟ।
ਸਿਰਫ 400 ਰੁਪਏ ਤੋਂ ਬੈਕ ਲਾਈਟ ਸਟਾਰਟ ਆ ਬਈ। ਹੁਣ ਬਈ ਕੌਣ ਕਹਿ ਦੂ ਬਈ ਇਹਨੂੰ ਵੀ ਇਹ ਪੁਰਾਣੀ ਹੈ?
ਆਹ ਦੇਖ, ਹਾਂਜੀ, ਆਹ ਨੋਵਾ ਕ੍ਰਿਸਟਾ ਦੀ ਪਈ ਹੈ, ਓਰੀਜਨਲ ਲਾਈਟ ਆਈ।
ਹਾਂਜੀ ਹਾਂਜੀ। ਲੈ ਬਈ ਹਨਾ, ਇਨੋਵਾ ਕ੍ਰਿਸਟਾ ਦੀ ਬਿਲਕੁਲ ਨਵੀਂ ਵਰਗੀ ਲਾਈਟ ਦੇਖੋ ਬਈ ਹਨਾ, ਨਾਲੇ ਹੈ ਪੁਰਾਣੀ ਹੈ।
ਹਾਂਜੀ,
ਠੀਕ ਹੈ ਬਈ। ਲੈ ਵੀ ਆਹ ਡਿੱਗੀ ਪਈ ਆ ਦੇਖੋ ਵਰਨਾ ਦੀ, ਬਿਲਕੁਲ ਨਵੀਂ ਡਿੱਗੀ ਆ, ਚੈੱਕ ਕਰੋ। ਮੈਨੂੰ ਲੱਗਦਾ ਜਦ ਜਾ ਕੇ ਬਸ ਇਹਨੂੰ ਰੰਗ ਵੀ ਕਰਾਉਣ ਦੀ ਲੋੜ ਨਹੀਂ ਹੈਗੀ।
ਰੰਗ ਕਰਾਉਣ ਦੀ ਲੋੜ ਨਹੀਂ। ਹਾਂ, ਕੱਪੜਾ ਮਾਰੋ ਤੇ ਫਿੱਟ ਕਰ ਦਿਓ ਬਸ,
ਹਾਂਜੀ ਬਈ ਮਿੱਤਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਧੂਰੀ ਖੜੇ ਆ ਬਈ, ਜ਼ਿਲ੍ਹੇ ਸੰਗਰੂਰ ਦੇ ਵਿੱਚ। ਅੱਜ ਆਪਾਂ ਆਏ ਵੀ ਆ ਬਾਬਾ ਜੀ ਡਿਸਪੋਜ਼ਲ ਬਾਡੀ ਪਾਰਟਸ ਦੇ ਉੱਤੇ ਬਈ ਹਨਾ। ਪਹਿਲਾਂ ਵੀ ਇੱਕ ਦੋ ਵਾਰ ਤੁਹਾਨੂੰ ਵੀਡੀਓ ਦਿੱਤੀ ਹੈ ਤੇ ਅੱਜ ਬਈ ਬਹੁਤ ਸਾਰਾ ਨਵਾਂ ਸਮਾਨ ਆ ਰਿਹਾ ਵੀ ਜਿਹੜਾ ਆਪਾਂ ਗੱਡੀਆਂ ਦਾ ਅਗਰ ਤੁਸੀਂ ਚਾਹੁੰਦੇ ਵੀ ਅਸੀਂ ਪੁਰਾਣਾ ਲਾ ਲਈਏ ਬਈ ਹਨਾ, ਤਾਂ ਤੁਹਾਡੀ ਗੱਡੀ ਵੀ ਮਤਲਬ ਘੱਟ ਪੈਸੇ ਥੋੜੀ ਤਿਆਰ ਹੋ ਜਾਏ, ਮਤਲਬ ਪੈਸੇ ਘੱਟ ਲੱਗਣ ਗੱਡੀ ਦੇ ਕੋਈ, ਅਗਰ ਤੁਸੀਂ ਪੁਰਾਣੀ ਗੱਡੀ ਲਈ ਹੋਈ ਹੈ ਬਈ ਹਨਾ।
ਤਿਆਰ ਹੋ ਜਾ। ਹਾਂਜੀ ਹਾਂਜੀ,
ਤੇ ਬਈ ਜਿਹਦੇ ਵਿੱਚ ਤੁਹਾਨੂੰ ਮੈਂ ਗੱਲ ਕਰਾਂ ਵੀ ਕਿਸੇ ਨੇ ਹੈਡਲਾਈਟਾਂ ਪਾਉਣੀਆਂ ਨੇ, ਬੈਕ ਲਾਈਟਾਂ ਪਾਉਣੀਆਂ ਨੇ, ਬਾਡੀ ਸ਼ੈਲ ਦਾ ਕੋਈ ਕੰਮ ਹੈ, ਕੋਈ ਇੰਜਨ ਦੇ ਪਾਰਟਸ ਨੇ, ਕੋਈ ਗੱਲ ਕਰਾਂ ਗੇਅਰ ਦਾ ਕੰਮ ਹੈ, ਕੋਈ ਟਰਬੋ, ਕਿੱਦਾਂ ਦਾ ਵੀ ਤੁਹਾਨੂੰ ਕੋਈ ਕੰਮ, ਕੋਈ ਪਾਰਟਸ ਚਾਹੀਦਾ ਬਾਈ ਹਨਾ, ਤਾਂ ਬਾਈ ਹੋਰ ਤੋਂ ਲੈ ਕੇ ਜਾ ਸਕਦੇ ਹੋ ਤੁਸੀਂ।
ਕੋਈ ਵੀ ਪਾਰਟਸ। ਹਾਂਜੀ,
ਗੱਲਬਾਤ ਕਰਾਂਗੇ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ।
ਸਹੀ ਗੱਲ ਜੀ। ਹੋਰ ਜੀ ਕੀ ਹਾਲ ਨੇ? ਠੀਕ
ਵਧੀਆ ਵੀਰੇ, ਸਵਾਗਤ ਹੈ ਵੀਰੇ ਆਪਣੇ ਪੇਜ ਦੇ ਉੱਪਰ ਹਨਾ। ਤੇ ਬਾਈ ਅੱਜ ਮੈਂ ਗੱਲ ਕਰਾਂ ਵੀ ਜਿਹੜੇ ਆਪਣੇ ਲਈ ਬੋਡੀ ਪਾਰਟਸ ਹੁੰਦੇ ਨੇ, ਕੁਝ ਵੀ ਅਗਰ ਕੋਈ ਲੈਣਾ ਕਿਸੇ ਨੇ ਤਾਂ ਕੰਡੀਸ਼ਨ ਕਿੱਦਾਂ ਦੀ ਹੋ ਜੇ ਪੁਰਾਣਾ ਲੈਂਦਾ ਕੋਈ?
ਬਿਲਕੁਲ ਨਵੇਂ ਵਰਗੀ, ਜੈਨੂਅਨ ਹੋ ਗਈ ਸਾਰਾ।
ਹਾਂਜੀ ਹਾਂਜੀ।
ਹਾਂਜੀ ਹਾਂ, ਬਿਲਕੁਲ ਵਧੀਆ ਹੋਗਾ, ਫਸਟ ਕਲਾਸ। ਆਇਓ ਤੁਹਾਨੂੰ ਦਿਖਾਏ ਨੇ, ਨਿਗਾਹ ਮਰਵਾਏ ਨੇ, ਆ ਜਾਓ ਜੀ।
ਹੂੰ ਹੂੰ ਹੂੰ। ਆਪਾਂ ਪਹਿਲਾਂ ਸਟਾਰਟ ਇੱਧਰੋਂ ਨਾ ਕਰ ਲਈ ਬਾਈ ਹਨਾ, ਵੀ ਬੋਡੀ ਸ਼ੈਲ ਤੋਂ ਬਾਹਰ ਹੀ ਖੜਿਆ ਹੁਣ ਆਪਾਂ ਹਨਾ।
ਹਾਂਜੀ ਹਾਂਜੀ
ਤੇ ਆਪਣੇ ਲਈ ਜਿਵੇਂ ਹੁਣ ਵਰਨਾ ਦਾ ਬੋਡੀ ਸ਼ੈਲ ਪਿਆ ਵੀਰੇ ਆਪਾਂ ਹਨਾ, ਤੇ ਇਹਦੀ ਮੈਂ ਗੱਲ ਕਰਾਂ ਵੀ ਇਹਦੇ ਵਿੱਚ ਆਪਾਂ ਪੀਸ ਕੱਟ ਕੇ ਦਵਾਂਗੇ ਨਾ, ਜਿਹੜਾ ਵੀ ਕੋਈ ਨੇ ਕੋਈ ਲੈਣਾ।
ਹਾਂਜੀ ਹਾਂ, ਜਿਹੜਾ ਵੀ ਮੰਨ ਲਓ ਕਿਸੇ ਵੀ ਗੱਡੀ ਮਤਲਬ ਐਕਸੀਡੈਂਟ ਹੁੰਦੀ ਆ ਆਪਣੀ, ਕੋਈ ਵੀ ਚੀਜ਼ ਆਪਾਂ ਨੂੰ ਪਾਰਟਸ ਇਹਦੇ ਵਿੱਚ ਲੋੜ ਆ, ਉਹਨੇ ਆਪਾਂ ਕਟਿੰਗ ਕਰਕੇ ਆਪਾਂ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਠੀਕ ਹੈ ਵੀਰੇ।
ਕੋਈ ਛੱਤ ਚਾਹੀਦੀ ਕਿਸੇ ਨੂੰ, ਛੱਤ ਦੇ ਦਾਂਗੇ, ਗੋਡਾ ਚਾਹੀਦਾ, ਪਿੱਲਰ ਚਾਹੀਦਾ, ਜੋ ਵੀ ਚਾਹੀਦਾ ਉਹ ਮਿਲ ਜਾਊਗਾ।
ਹਾਂਜੀ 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 ਹਾਂਜੀ। ਠੀਕ ਹੈ। ਕਹੇ ਕੋਈ ਕਹਿੰਦਾ ਵੀ ਯਾਰ ਸਾਡੀ ਗੱਡੀ ਨਾ ਰੀਜਨਲ ਵਾਂਗੂ ਹੀ ਲੱਗੇ ਬਾਈ ਹਨਾ, ਜਿਵੇਂ ਹੁਣ ਜੇ ਕਿਸੇ ਨੂੰ ਇੰਨਾ ਪੀਸ ਚਾਹੀਦਾ, ਮੈਨੂੰ ਇਹਦੇ ਗੋਡੇ ਬਈ ਬਿਲਕੁਲ ਠੀਕ ਪਏ ਨੇ, ਕਿਸੇ ਨੇ ਐਵੇਂ ਸਕ੍ਰੈਪ ਕਰਾਈ ਹੋਈ ਗੱਡੀ ਹੈ ਨਾ ਇਹ ਤੇ।
ਹਾਂ ਬਿਲਕੁਲ। ਹਾਂਜੀ ਹਾਂ, ਜੇ ਕਿਸੇ ਨੇ ਗੱਡੀ ਤਿਆਰ ਕਰਵਾਉਣੀ ਆ ਤਾਂ ਗੱਡੀ ਆਪਣੇ ਕੋਲ ਡੈਂਟਰ ਪੈਂਟਰ ਉਰੇ ਹੈਗੇ ਨੇ, ਇੱਥੇ ਆਪਾਂ ਤਿਆਰ ਕਰਵਾ ਦਾਂਗੇ ਗੱਡੀ ਸਾਰੀ।
ਹਾਂ ਹਾਂ, ਠੀਕ ਹੈ ਵੀਰੇ।
ਹਾਂਜੀ ਹਾਂ,
ਤੇ ਬਈ ਹਨਾ ਮਤਲਬ ਕੋਈ ਪਾਰਟਸ ਵਗੈਰਾ ਲਗਵਾਉਣਾ ਉਰੀ ਤੁਹਾਨੂੰ ਲੱਗ ਕੇ ਮਿਲ ਜਾਣਾ ਤੁਹਾਨੂੰ ਬਾਈ ਹਨਾ।
ਬਿਲਕੁਲ ਜੀ ਬਿਲਕੁਲ। ਹਾਂਜੀ,
ਤੇ ਸਾਰਾ ਜਿਵੇਂ ਬੈਕ ਸ਼ੀਸ਼ਾ ਵੀ ਪਿਆ ਦੇਖੋ ਬਾਈ ਹੋਣਾ ਲੈ ਬਾਈ ਹਨਾ।
ਆਹ ਬਿਲਕੁਲ ਰੀਜਨਲ ਆ ਹੁਣ, ਇਹ ਸ਼ੀਸ਼ਾ ਵਗੈਰਾ ਚਾਹੀਦਾ
ਹਾਂ, ਉਹਨੇ ਬਿਲਕੁਲ ਓਰੀਜਨਲ ਆ ਬਾਈ। ਜੇ ਕੋਈ ਕਹਿੰਦਾ ਵੀ ਸਾਨੂੰ ਓਰੀਜਨਲ ਸ਼ੀਸ਼ਾ ਚਾਹੀਦਾ, ਲੱਗੋ ਓਰੀਜਨਲ ਸ਼ੀਸ਼ਾ ਲੈ ਕੇ ਜਾ ਸਕਦੇ ਹੋ ਤੁਸੀਂ।
ਤੇ ਸਾਰਾ ਕੁਝ ਬਈ ਹਨਾ ਬਾਈ ਹੋਰਾਂ ਕੋਲ ਹੈਗਾ। ਉਧਰ ਸਵਿਫਟ ਗੱਡੀ ਖੜੀ ਆ, ਹਾਂ, ਇਧਰ ਡਿਜ਼ਾਇਰ ਖੜੀ ਹੈ।
ਸਵਿਫਟ ਹੋ ਗਈ ਜੀ, 12 13 ਮਾਡਲ ਹੋ ਗਈ ਸਵਿਫਟ, ਡਿਜ਼ਾਇਰ ਹੋ ਗਈ ਓਲਡ ਮਾਡਲ ਆਪਣੇ।
ਇਹਦੇ ਵਿੰਡੋਆਂ ਵਗੈਰਾ ਸਾਰਾ ਕੁਝ ਹੈਗਾ।
ਸਾਰਾ ਕੁਝ ਉੱਪਰ ਤੁਹਾਨੂੰ ਦਿਖਾਵਾਂਗੇ, ਹਜੇ ਤਾਂ ਸ਼ੁਰੂਆਤ ਆਪਾਂ ਉੱਪਰ ਵੀ ਚੱਲਾਂਗੇ।
ਜਿਵੇਂ ਹੁਣ ਬਈ ਆਹ ਜਿਹੜੀ ਆ ਵਰਨਾ ਗੱਡੀ ਹੈ, ਜਿਵੇਂ ਮੈਂ ਤੁਹਾਨੂੰ ਆਪਾਂ ਪਹਿਲਾਂ ਦਿਖਾਈ ਹੈਗੀ, ਇਹਦੇ ਤੁਹਾਨੂੰ ਸਾਰੀਆਂ ਵਿੰਡੋਆਂ ਮਿਲ ਜਾਣਗੀਆਂ, ਸਾਰਾ ਸਮਾਨ ਆਲ ਬੋਡੀ ਪਾਰਟ ਸਾਰਾ ਤੁਹਾਨੂੰ ਉਰੇ ਮਿਲ ਜਾਣਾ।
ਹਾਂਜੀ,
ਹੁਣ ਆਪਾਂ ਅੰਦਰੋਂ ਗੱਲ ਕਰੀਏ ਬਈ ਆਪਣੇ ਲਵੇ, ਹੁਣ ਅੰਦਰੋਂ ਸਟਾਰਟਿੰਗ ਕਿੱਥੋਂ ਕਰੀਏ ਆਪਾਂ?
ਸਟਾਰਟਿੰਗ ਆਪਾਂ LCD ਤੋਂ ਕਰਦੇ ਜੀ, ਟੱਚ ਸਕਰੀਨ।
ਅੱਛਾ, ਟੱਚ ਸਕਰੀਨ ਨਵੀਆਂ ਨਵੀਆਂ ਨੇ, ਠੀਕ ਹੈ।
ਨਵੀਆਂ ਨਵੀਆਂ ਜੀ।
ਆ ਜਾਓ ਬਈ, ਤੁਹਾਨੂੰ ਮੈਂ ਦਿਖਾਉਣਾ। ਤੇ ਜਿਵੇਂ ਹੁਣ LED ਆਪਣੀਆਂ ਪਈਆਂ ਨੇ ਆਪਣੇ, ਐਂਡਰੋਇਡ ਨੇ ਵੀਰੇ ਆਪਣੇ ਲਵੇ।
ਹਾਂਜੀ, ਐਂਡਰੋਇਡ ਹੋਣਗੇ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਦਿਖਾਉਂਦੇ ਜੀ LED ਟਿਊਬਾਂ, ਜਿਹੜੀ ਗੱਡੀ ਦੇ ਹੈੱਡਲਾਈਟ ਤੇ ਪੈਂਦੇ ਨੇ, 300 ਵਾਟ ਦੇ ਮਿਲ ਜਾਣਗੇ ਜੀ।
ਹੂੰ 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 ਠੀਕ ਹੈ। ਅੱਛਾ, ਆਹ ਹੂੰ ਹੂੰ ਹੂੰ
ਹਾਂਜੀ ਹਾਂ, ਤੇ ਲਾਈਟ ਰਾਤ ਨੂੰ ਬਿਲਕੁਲ ਦਿਨ ਚਾੜ ਦੇਣਗੇ ਜੀ।
ਅੱਛਾ,
ਹਾਂਜੀ, 2 ਸਾਲ ਦੀ ਵਾਰੰਟੀ ਮਿਲੂਗੀ।
ਹੂੰ ਹੂੰ ਹੂੰ
ਤੇ ਸਾਰੇ ਆਪਾਂ ਇਹ ਦੇਵਾਂਗੇ ਤੁਹਾਨੂੰ 3500 ਰੁਪਏ 'ਚ।
3500 ਰੁਪਈਆਂ ਚ। ਲੈ ਵੀ ਆਹ LED ਟਿਊਬਾਂ ਬਈ ਹਨਾ, ਸਿਰਫ 3500 ਰੁਪਈਆਂ ਦੇ ਵਿੱਚ ਵਿਦ ਕੈਨਵਸ ਹਨਾ।
3500 ਰੁਪਏ 'ਚ। ਹਾਂਜੀ,
ਤੇ ਆਹ ਚੈੱਕ ਕਰੋ ਬਈ ਹਨਾ, ਉਹ ਹੁੰਦੇ ਨੇ ਹਾਂ, ਓਰੀਜਨਲ 300 ਵਾਟ ਹੀ ਇਹ।
300 ਵਾਟ ਦੀਆਂ, 300 ਵਾਟ ਓਰੀਜਨਲ, 2 ਸਾਲ ਦੀ ਗਾਰੰਟੀ।
ਠੀਕ ਹੈ ਵੀਰੇ, 2 ਸਾਲ ਦੀ ਗਾਰੰਟੀ ਲਿਖ ਕੇ।
ਹਾਂਜੀ,
ਠੀਕ ਹੈ। ਤੇ ਹੁਣ ਮੈਂ ਹੋਰ ਵੀਰੇ
ਹੋਰ ਆਪਾਂ ਟੱਚ ਸਕਰੀਨ ਦਿਖਾਉਂਦੇ ਹਾਂ ਤੁਹਾਨੂੰ ਜੀ।
ਇਹ ਪਏ ਨੇ ਬਈ ਹਨਾ, ਆ ਵੀ ਪਏ ਨੇ ਟੱਚ ਸਕਰੀਨ ਬਾਈ ਹੋਰਾਂ ਕੋਲੇ।
ਆ ਟੱਚ ਸਕਰੀਨ ਮਿਲ ਜਾਣਗੇ ਆਪਣੇ ਕੋਲ, ਐਂਡਰੋਇਡ ਹੋਣਗੇ ਤੇ GPS ਵਗੈਰਾ ਵਿੱਚ ਹੋਊਗਾ ਇਹਦੇ।
ਹੂੰ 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 ਹਾਂਜੀ ਹਾਂਜੀ। ਅੱਛਾ,
ਹਾਂਜੀ ਹਾਂ, 9 ਇੰਚੀ ਤੇ ਫਰੇਮ ਮਿਲ ਜਾਣਗੇ, ਜਿਹੜੀ ਵੀ ਗੱਡੀ 'ਚ ਆਪਾਂ ਲਾਉਣਾ ਉਹਦੇ ਸਾਰੇ ਫਰੇਮ ਮਿਲ ਜਾਣਗੇ, ਜੈਨੂਅਲ ਫਿਟਿੰਗ ਹੋ ਜਾਊਗੀ, ਬਿਲਕੁਲ ਪਤਾ ਨਹੀਂ ਲੱਗੂਗਾ ਜੀ।
ਹੂੰ ਹੂੰ ਠੀਕ ਹੈ।
ਠੀਕ ਹੈ, ਇਹ ਆਪਾਂ ਨੂੰ ਪੈ ਜਾਊਗਾ 4000 ਦੇ।
ਇਹ ਕਿੰਨੇ ਕੁ ਦਾ ਹੋਊ? ਸਿਰਫ 4000 ਰੁਪਏ ਦਾ। ਇਹਦੀ ਵੀ ਗਾਰੰਟੀ ਸਾਲ ਦੀ, ਸਾਲ ਦੀ ਗਾਰੰਟੀ।
ਹਾਂਜੀ ਹਾਂ, 4, ਇਹਦੀ ਵੀ ਸਾਲ ਦੀ ਗਾਰੰਟੀ। ਹਾਂਜੀ,
ਇੱਕ ਬਾਈ ਆਹ ਚੀਜ਼ ਦੇਖੋ ਬਈ ਹਨਾ, ਜਿਹੜੇ ਮੇਰੇ ਬਾਈ ਹਨਾ, ਜਿਵੇਂ ਜਿਨ੍ਹਾਂ ਕੋਲ ਸਵਿਫਟ ਗੱਡੀਆਂ ਨੇ, ਕਈ ਵਾਰ ਕੋਈ LDI ਲੈ ਲੈਂਦਾ, ਕੋਈ ਕੁਛ ਲੈਂਦਾ।
ਕਈ ਕਹਿੰਦੇ ਨੇ ਅਗਲਾ ਵੀ ਓਰੀਜਨਲ ਪਾਉਣਾ ਸੀ, ਆਹ ਪਲੇਅਰ ਮਿਲਦੇ ਨਹੀਂ ਹੈਗੇ ਓਰੀਜਨਲ।
ਹਾਂ, ਆਹ ਦੇਖੋ, ਹਾਂ, ਮਾਰਕੀਟ ਤੋਂ ਮਿਲਦੇ ਨਹੀਂ ਇਹ, ਆਪਣੇ ਲਈ ਪਏ ਨੇ ਵੀ ਹਨਾ।
ਹਾਂਜੀ ਹਾਂ, ਇਹ ਜਿਵੇਂ ਆਪਾਂ ਗੱਡੀਆਂ ਲੈਂਦੇ ਆ ਤੇ ਉਹਦੇ ਵਿੱਚ ਹੀ ਆਪਾਂ ਕੱਢ ਕੇ ਰੱਖ ਲਿਆ, ਓਰੀਜਨਲ ਪਲੇਅਰ ਨੇ।
ਇਹਦੀ ਲੁੱਕ ਬਹੁਤ ਸੋਹਣੀ ਆਉਂਦੀ ਹੈ ਗੱਡੀ ਤੇ ਲੱਗੀ ਹੋਈ ਨਾ।
ਬਿਲਕੁਲ ਜੀ ਬਿਲਕੁਲ।
ਤੇ ਇਹ ਕਿੰਨੇ ਕੁ ਦਾ ਦਵਾਂ?
ਸਗੋਂ ਦੀ ਕੱਲ ਬੰਦਾ ਆਇਆ ਸਾਡੇ ਕੋਲ, ਉਹ ਬੰਦਾ ਟੱਚ ਕਢਵਾ ਕੇ ਆਹੀ ਪਲੇਅਰ ਲੈ ਗਿਆ ਜੀ, ਦੇਖ ਲਓ।
ਹਾਂਜੀ, ਅੱਛਾ। ਇਹ ਇੱਕ ਗੱਲ ਹੋਰ ਬਈ ਹੈ ਨਾ, ਅਗਰ ਜਿਹੜਾ ਓਰੀਜਨਲ ਪਲੇਅਰ ਹੁੰਦਾ ਨਾ, ਇਹਦੇ ਨਾਲ ਤੇ ਇਹਦੇ ਨਾਲ ਦਾ ਨਾ ਵੌਇਸ ਕੁਆਲਿਟੀ ਦਾ ਬਹੁਤ ਜ਼ਮੀਨ ਅਸਮਾਨ ਦਾ ਫਰਕ।
ਸਾਊਂਡ ਕੁਆਲਿਟੀ ਜੈਨੂਅਲ ਜਿਹੜੀ ਬਣਦੇ ਨਾ ਜੀ, ਉਹ ਇਹਨਾਂ 'ਚ ਨਹੀਂ ਬਣਦੀ ਉਹ।
ਹੂੰ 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 ਅੱਛਾ, ਹੁਣ ਇਹਦੀ ਗੱਲ ਕਰਾਂ, ਕਿੰਨੇ ਕੁ ਦਾ ਮਿਲ ਜਾਂਦਾ ਆਪਣੇ ਲਈ?
ਇਹ ਆਪਾਂ ਨੂੰ ਪੈ ਜਾਊਗਾ ਜੀ 3500 ਰੁਪਏ ਦਾ
3500 ਰੁਪਏ ਦਾ। ਲੈ ਵੀ ਸਰ, 3500 ਰੁਪਏ ਦੇ ਵਿੱਚ ਬਿਲਕੁਲ ਓਰੀਜਨਲ ਬਈ, ਓਰੀਜਨਲ।
ਓਰੀਜਨਲ।
ਤੇ ਹੁਣ ਆਪਣੇ ਲਈ ਹੋਰ ਵੀ ਜਿਵੇਂ ਹੌਰਨ ਵਗੈਰਾ।
ਆਪਣੇ ਕੋਲ ਜਿਵੇਂ ਹਾਰਨ ਹੋ ਗਈ, ਯੂਨੋ ਮਿੰਡਾ ਦੇ, ਮਿੰਡਾ ਦੇ ਹਾਰਨ, TT ਹਾਰਨ ਮਿਲ ਜਾਣਗੇ, ਪਾਂਪਾ ਹਾਰਨ ਮਿਲ ਜਾਣਗੇ, ਹਰ ਤਰ੍ਹਾਂ ਦੇ ਹਾਰਨ ਹੋਣਗੇ ਆਪਣੇ ਕੋਲ।
ਹਾਂਜੀ ਹਾਂਜੀ, ਠੀਕ ਹੈ ਵੀਰੇ। ਹੂੰ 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 ਠੀਕ ਹੈ ਵੀਰੇ।
ਹਾਂਜੀ ਹਾਂ, ਤੇ ਇਹ ਤੁਹਾਨੂੰ 500 ਰੁਪਏ 'ਚ ਜੋੜਾ।
ਲੈ ਵੀ ਜੋੜਾ, ਲੈ ਵੀ ਬਾਈ ਹਨਾ। ਤੇ ਬਾਈ ਹੁਣ ਜਿਵੇਂ ਆਹ ਪਏ ਨੇ ਆਪਣੇ ਲਵੇ, ਆਹ ਚੈੱਕ ਕਰੋ ਬਾਈ ਹਨਾ, ਸਾਈਡ ਮਿਰਰ।
ਆਹ ਸਾਈਡ ਮਿਰਰ ਆ ਗਈ ਸਵਿਫਟਾਂ ਦੇ 12 13 ਮਾਡਲ ਦੇ, ਇਹ ਆਪਣੇ ਕੋਲ ਆਟੋ ਫੋਲਡ ਹੀ ਮਿਲ ਜਾਣਗੇ, ਸਿੰਪਲ ਹੀ ਮਿਲ ਜਾਣਗੇ ਤੇ ਇਕੱਲੇ ਇੰਡੀਕੇਟਰ ਵਾਲੇ ਵੀ ਮਿਲ ਜਾਣਗੇ, ਜਿਹੜੇ ਵੀ ਚਾਹੀਦੇ ਨੇ ਸਾਰੇ ਮਿਲ ਜਾਣਗੇ ਆਪਣੇ ਕੋਲ।
ਹਾਂਜੀ ਹਾਂਜੀ, ਠੀਕ ਹੈ ਵੀਰੇ। ਹੂੰ ਹੂੰ ਠੀਕ ਹੈ,
ਮਰੂਤੀ ਦਾ ਸਮਾਨ ਆਪਣੇ ਕੋਲ ਹਰ ਗੱਡੀ ਦਾ ਮਿਲ ਜੂਗਾ ਅਵੇਲੇਬਲ।
ਠੀਕ ਹੈ।
ਆਹ ਦੇਖੋ, ਇਹ ਆ ਗਏ ਹੈਂਡਲ ਆਪਣੇ।
ਹਾਂਜੀ, ਆ ਸਾਈਡ ਹੈਂਡਲ ਆ ਗਏ, ਓਰੀਜਨਲ ਹੋਣਗੇ ਨਾਲੇ ਡੋਰ ਵਾਲੇ, ਨਵੇਂ ਜੀ ਨਵੇਂ, ਨਵੇਂ ਵੀ ਪੁਰਾਣੇ ਵੀ, ਜਿਹੜੀ ਮਰਜ਼ੀ ਗੱਡੀ ਦੇ ਸਾਰੇ ਮਿਲ ਜਾਣਗੇ।
ਹਾਂਜੀ ਹਾਂਜੀ, ਠੀਕ ਹੈ। ਅੱਛਾ, ਇਹ ਓਰੀਜਨਲ ਨਵੇਂ ਨੇ ਕਿਵੇਂ ਪੁਰਾਣੇ? ਅੱਛਾ, ਲੈ ਵੀ ਇਹ ਸਾਈਡ ਹੈਂਡਲ ਜਿਹੜੀ ਮਰਜ਼ੀ ਗੱਡੀ ਦੇ। ਠੀਕ ਹੈ ਵੀਰੇ, ਲੈ ਬਾਈ ਹਨਾ। ਤੇ ਸਾਈਡ
ਤੇ ਅੰਦਰਲੀਆਂ ਟਿੱਕੀਆਂ ਮਿਲ ਜਾਣਗੀਆਂ ਆਪਣੇ ਕੋਲ।
ਆਹ ਆ ਗਈਆਂ।
ਹਾਂਜੀ ਹਾਂ, ਕਈ ਵਾਰ ਸ਼ੀਸ਼ਾ ਸਹੀ ਹੁੰਦਾ, ਅੰਦਰੋਂ ਟਿੱਕੀ ਟੁੱਟ ਜਾਂਦੀ ਆ, ਕਰੈਕ ਹੋ ਜਾਂਦੀ ਆ, ਉਹ ਵੀ ਇਕੱਲੀ ਆਪਣੇ ਕੋਲ ਮਿਲ ਜੂਗੀ।
ਹੂੰ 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 ਓਕੇ। ਤੇ ਬਈ ਮੈਂ ਇੱਕ ਗੱਲ ਕਰਾਂ ਤੁਹਾਡੇ ਨਾਲ ਨਾ ਵੀ ਉਰੇ ਇਹ ਨਹੀਂਗਾ ਤੁਹਾਨੂੰ ਕੱਲਾ ਵੀ ਪੁਰਾਣਾ ਹੀ ਸਮਾਨ, ਤੁਹਾਨੂੰ ਨਵਾਂ ਹੀ ਮਿਲ ਜਾਣਾ। ਵੀ ਗੱਲ ਕਰਾਂ 90% ਉਰੇ ਨਵਾਂ ਪੁਰਾਣਾ ਸਮਾਨ ਆ ਤੇ 10% ਬਾਈ ਉਰੇ ਨਵਾਂ ਵੇਚਦੇ ਨਾਲ।
ਬਿਲਕੁਲ ਨਵਾਂ ਹੀ ਵੇਚਦੇ ਆਪਾਂ। ਜੇ ਕਿਸੇ ਨੇ ਆਰਡਰ ਤੇ ਚਾਹੀਦਾ ਉਹ ਵੀ ਆਪਾਂ ਮੰਗਾ ਦਾਂਗੇ ਤੇ ਆਪਾਂ ਡਿਲੀਵਰ ਵੀ ਕਰਵਾ ਦਾਂਗੇ।
ਹਾਂ ਵੀ ਠੀਕ ਹੈ, ਕੋਈ ਦੂਰ ਬੈਠਾ ਕੋਈ।
ਜੇ ਕਿਤੇ ਕੋਰੀਅਰ ਕਰਵਾਉਣਾ ਨਾ ਤਾਂ ਆਪਾਂ ਉਹ ਵੀ ਕਰਵਾ ਦਾਂਗੇ ਆਪਾਂ, ਠੀਕ ਹੈ ਜੀ।
ਠੀਕ ਹੈ, ਓਕੇ।
ਤੇ ਆ ਜਾਓ ਹੁਣ ਆਪਾਂ ਫੋਗ ਲੈਂਪ ਦਿਖਾਉਣਾ ਤੁਹਾਨੂੰ। ਫੋਗ ਲੈਂਪ ਹੀ ਮਿਲ ਜਾਣਗੇ ਆਪਣੇ ਕੋਲੇ ਹਰ ਗੱਡੀ ਦੇ, ਨੋਵਾ ਦੇ, ਸਵਿਫਟ ਦੇ, ਜਿਹੜੀ ਮਰਜ਼ੀ ਗੱਡੀ ਦੇ ਫੋਗ ਲੈਂਪ ਹੀ ਮਿਲ ਜਾਣਗੇ।
ਫੋਗ ਲੈਂਪ ਵੀ ਪਏ। ਹੂੰ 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 ਆਹ ਦੇਖੋ ਬਈ, ਫੋਗ ਲੈਂਪ ਵੀ ਪਏ। ਹੂੰ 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 ਓਕੇ ਵੀਰੇ,
ਇਹਦੇ ਵਿੱਚ ਆਪਾਂ ਟਿਊਬ ਵਾਲੇ ਮਿਲਦੇ ਜਿਹੜੇ ਓਰੀਜਨਲ ਹੁੰਦੇ ਨਾਲ, ਤੇ LED ਮਿਲ ਜਾਣਗੇ।
ਹਾਂਜੀ ਹਾਂਜੀ, ਓਕੇ।
ਆ LED ਨਾਲ ਦੇਖੋ,
ਹੂੰ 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 ਤੇ ਆ ਲਓ LED ਵੀ ਪਏ ਨੇ ਆਪਣੇ ਲਈ ਬਈ ਹਨਾ।
ਇਹ ਵੀ ਤੁਹਾਨੂੰ ਚੈੱਕ ਕਰਾਉਂਦੇ ਆ।
ਜੇ ਕਿਸੇ ਨੇ ਥੋੜੇ ਪੈਸੇ ਲਾਉਣੇ ਨੇ ਬਈ ਹਨਾ ਤਾਂ ਵੀ।
ਇਹਦਾ ਬਹੁਤ ਜ਼ਿਆਦਾ ਲਾਈਟ ਆਈ।
ਹਾਂ ਹਾਂ ਹਾਂ,
ਇਹਦੇ ਵਿੱਚ ਡਬਲ ਮਿਲ ਜਾਂਦਾ ਜੀ ਆਪਾਂ ਨੂੰ, ਪਾਰਕਿੰਗ ਵਾਲਾ ਅਲੱਗ ਮਿਲਦਾਗਾ, ਰਿੰਗ ਵਾਲਾ, ਤੇ ਅੰਦਰਲੀ ਇਹ ਅਲੱਗ ਚੱਲੂਗੀ, ਚਾਹੇ ਇਹਨੂੰ ਇੰਡੀਕੇਟਰ ਤੇ ਕਰ ਲਓ, ਚਾਹੇ ਇਹਨੂੰ ਪਾਰਕਿੰਗ ਤੇ ਕਰ ਲਓ ਜੀ।
ਅੱਛਾ ਅੱਛਾ ਅੱਛਾ। ਹੂੰ ਹੂੰ ਅੱਛਾ, ਇਹ ਰਿੰਗ ਅਲੱਗ ਚੱਲਦੀ ਹੈਗੀ। ਹੂੰ ਹੂੰ ਠੀਕ ਹੈ ਵੀਰੇ, ਹਾਂਜੀ ਹਾਂਜੀ।
ਤੇ ਅੰਦਰਲੀ ਦੂਜੀ ਅਲੱਗ ਚੱਲੂ। ਤੇ ਇੱਕ ਇਹ ਆ ਦੇਖੋ, ਆਪਣੇ ਕੋਲ ਅਲੱਗ-ਅਲੱਗ ਵੈਰਾਈਟੀਆਂ ਨੇਗੇ ਫੋਗ ਲੈਂਪ 'ਚ।
ਹੂੰ ਹੂੰ ਇਹ ਮੈਂ ਕਈ ਦੇਖੇ ਜਿਵੇਂ ਬਾਈ ਸਵਿਫਟਾਂ ਦੇ ਬਹੁਤ ਲੱਗਦੇ ਨੇ ਜ਼ਿਆਦਾਤਰ ਇਹ, ਪਤਾ ਨਹੀਂ ਉਹੀ ਗੱਡੀ ਵੱਧ ਦੀਦੀ ਹੈ ਕਿ ਸਾਨੂੰ ਮਾਰਕੀਟ 'ਚ।
ਆਹ ਤੁਹਾਨੂੰ ਦਿਖਾ ਦਿੰਦਾ। ਹਾਂਜੀ ਹਾਂ, ਗੱਡੀ ਲੁੱਕ ਵਾਈਜ਼ ਇਹ ਨਾਲ ਬਣਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਆਹ ਦੇਖੋ ਬਈ, ਬਹੁਤ ਸੋਹਣਾ ਲੱਗਦਾ ਬਈ ਹਨਾ।
ਆਹ ਦੇਖੋ ਜੀ। ਹਾਂਜੀ, ਇਹਦੇ ਵਿੱਚ ਇਹ ਲੇਜ਼ਰ ਵਾਲਾ ਆ ਗਿਆ ਜੀ, ਲੈਂਸ ਵਾਲਾ।
ਹਾਂਜੀ ਹਾਂਜੀ, ਠੀਕ ਹੈ ਵੀਰੇ। ਤੇ ਬਈ ਇਹ ਵੀ ਤੁਸੀਂ ਲਗਵਾ ਸਕਦੇ ਹੋ ਨਵੇਂ ਪੀਸ।
ਹਾਂਜੀ ਹਾਂਜੀ, ਆਜੋ ਹੁਣ ਆਪਾਂ ਸਾਈਡ ਕਵਰ ਦਿਖਾਉਂਦੇ ਤੁਹਾਨੂੰ ਸ਼ੀਸ਼ੇ ਦੇ।
ਆਹ ਦੇਖੋ। ਹੂੰ ਹੂੰ
ਜਿਹੜੀ ਮਰਜ਼ੀ ਗੱਡੀ ਦਾ ਫਲੂਇਡਿਕ ਵਰਨਾ ਦਾ ਸਾਈਡ ਸ਼ੀਸ਼ੇ ਕਵਰ ਆਈ ਤੇ ਓਰੀਜਨਲ ਮਿਲ ਜਾਣਗੇ ਨਾਲੇ ਤੁਹਾਨੂੰ, ਨਵੇਂ ਮਿਲ ਜਾਣਗੇ ਤੇ ਪੁਰਾਣੇ ਓਰੀਜਨਲ ਵੀ ਮਿਲ ਜਾਣਗੇ ਤੁਹਾਨੂੰ।
ਥੋੜਾ ਸ਼ੀਸ਼ੇ ਦਾ ਕਵਰ ਟੁੱਟ ਗਿਆ ਬਈ, ਆਹ ਦੇਖੋ ਬਿਲਕੁਲ ਓਰੀਜਨਲ। ਕੰਮ ਇੰਨਾ ਬਸ ਤੁਹਾਨੂੰ ਵੀ ਆਪਣਾ ਜਿਹੜਾ ਰੀਪੇਂਟ ਕਰਵਾਉਣਾ ਪਊਗਾ ਇਹਨੂੰ ਗੱਲਾਂ।
ਹਾਂ, ਬਸ ਉਹ ਕੋਈ 50 60 100 ਰੁਪਏ ਲੱਗਦਾਗਾ ਤੇ ਓਰੀਜਨਲ ਮਿਲ ਜਾਣਗੇ।
ਹੂੰ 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 ਠੀਕ ਹੈ, ਸਾਰੇ ਪਏ ਨੇ ਬਈ।
ਸਵਿਫਟ ਦੇ ਹੋ ਗਏ, ਜਿਹੜੀ ਮਰਜ਼ੀ ਗੱਡੀ ਦੇ ਲੈ ਲਓ ਸਾਈਡ ਕਵਰ ਵੀ।
ਹੂੰ ਠੀਕ ਹੈ ਵੀਰੇ।
ਹਾਂਜੀ, ਇਹ ਫੋਗ ਲੈਂਪ ਵਾਲੇ ਕਵਰ ਆ ਗਏ ਜੀ।
ਲੈ ਵੀ ਇੱਕ ਆ ਆ ਗਏ ਬਾਈ, ਫੋਗ ਲੈਂਪ ਵਾਲੇ ਕਵਰ, ਇਹ ਵੀ ਓਰੀਜਨਲ ਪਏ ਨੇ ਬਾਈ।
ਹਾਂ, ਇਹ ਵੀ ਜਿਹੜੀ ਮਰਜ਼ੀ ਗੱਡੀ ਦੇ ਆਪਣੇ ਕੋਲ ਸਾਰੇ ਅਵੇਲੇਬਲ ਹੁੰਦੇ ਨੇ।
ਹੂੰ ਹੂੰ ਤੇ ਆ ਆ ਗਿਆ ਫੈਂਡਰ ਲਾਈਨਿੰਗ, ਚੈੱਕ ਕਰੋ ਬਾਈ ਮਿੱਤਰੋ, ਫੈਂਡਰ ਲਾਈਨਿੰਗ ਆ ਵੀ।
ਹਾਂਜੀ, ਆ ਆਪਣੇ ਕੋਲ ਸਵਿਫਟ ਦੀ ਫੰਡਰ ਲਾਈਨਿੰਗ, ਫਲੂਇਡਿਕ ਵਰਨਾ ਦੀ, ਇਨੋਵਾ ਦੀ, ਆਲਟੋ ਦੀ, ਸਾਰੀ ਗੱਡੀ ਦੇ ਫੰਡਰ ਲਾਈਨਿੰਗ ਮਿਲ ਜਾਣਗੇ ਆਪਣੇ ਕੋਲ ਹੀ।
ਹਾਂਜੀ। ਹੂੰ ਹੂੰ ਓਕੇ ਜੀ, ਠੀਕ ਹੈ।
ਹਾਂਜੀ, ਤੇ ਹੁਣ ਆਪਣੇ ਸ਼ੋਕਰ ਵੀ ਦਿਖਾਏ ਨੇ ਤੁਹਾਨੂੰ।
ਤੇ ਬਾਈ ਆ ਚੈੱਕ ਕਰੋ, ਆ ਸ਼ੌਕਰ ਵੀ ਪਏ ਨੇ।
ਆ ਸ਼ੋਕਰ ਮਿਲ ਜਾਣਗੇ ਤੁਹਾਨੂੰ।
ਹਾਂਜੀ ਹਾਂਜੀ।
ਆ ਪਿਛਲੇ ਸ਼ੋਕਰ ਹੋ ਗਏ ਸਵਿਫਟ ਦੇ 12 13 ਮਾਡਲ ਦੇ ਹੋ ਗਏ, ਤੇ ਆਪਣੇ ਉਹਦੇ ਹੋ ਗਏ, ਕੀ ਨਾਮ ਹੈ, ਸਕੋਰਪੀਓ ਦੇ ਹੋ ਗਏ, ਇਨੋਵਾ ਕ੍ਰਿਸਟਾ ਦੇ ਹੋ ਗਏ, ਕਰੂਜ਼ ਦੇ ਹੋ ਗਏ, ਸਾਰੇ ਤੁਹਾਨੂੰ ਮਿਲ ਜਾਣਗੇ, ਰੀਅਰ ਵੀ ਫਰੰਟ ਵੀ।
ਹੂੰ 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 ਠੀਕ ਹੈ, ਓਕੇ। ਹੂੰ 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 ਸਾਰੀ। ਓਕੇ।
ਹਾਂਜੀ,
ਤੇ ਬਈ ਆਜੋ, ਤੁਹਾਨੂੰ ਹੋਰ ਬਹੁਤ ਸਮਾਨ ਪਿਆ ਬਈ ਹਨਾ, ਮੈਨੂੰ ਲੱਗਦਾ ਵੀਡੀਓ ਤੁਹਾਡੀ ਵੱਡੀ ਜਾਊਗੀ। ਤੇ ਸਮਾਨ ਆਹ ਦੇਖੋ, ਇੰਜਣ ਪਿਆ। ਆ ਇੰਜਣ ਕਿਹੜੀ ਗੱਡੀ ਦਾ ਬਈ?
ਆਪਣੇ ਕੋਲ ਆ ਇੰਜਨ ਪਏ ਨੇ ਜੀ। ਹੁਣ ਆ ਗੱਡੀ ਖੜੀ ਹੈਗੀ ਆ ਫਲੂਇਡਿਕ ਵਰਨਾ, ਇਹਦਾ ਇੰਜਨ ਪਿਆ ਹੈਗਾ, ਇਹਦਾ ਇੰਜਨ ਪਿਆ ਬਿਲਕੁਲ ਓਕੇ ਪਿਆ ਹੈਗਾ, ਗਾਰੰਟੀ ਨਾਲ ਦੇਵਾਂਗੇ।
ਹਾਂਜੀ ਹਾਂਜੀ ਹਾਂਜੀ। ਅੱਛਾ, ਇਹ ਇਹਦਾ ਇੰਜਣ ਹੈ। ਹੂੰ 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 ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂ, ਪੂਰਾ ਸੀਲਡ ਆ, ਕੋਈ ਐ ਨਹੀਂ ਖੁੱਲਿਆ ਹੋਊਗਾ ਇੰਜਨ, ਸੀਲਡ ਇੰਜਨ ਹੋਊਗਾ।
ਹੂੰ ਹੂੰ
ਜਿੰਨਾ ਵੀ ਦੇਵਾਂਗੇ ਸਾਰੇ ਸੀਲਡ ਹੋਣਗੇ ਆਪਣੇ ਕੋਲ।
ਲੈ ਵੀ ਬਈ ਆਹ ਇੰਜਣ ਹੈ, ਠੀਕ ਹੈ, ਬਿਲਕੁਲ ਸੀਟ। ਆ ਕਿਹਦਾ ਇੰਜਣ ਆ ਬਈ ਇਹ?
ਇਹ ਸਵਿਫਟ ਦਾ ਹੀ,
ਇਹ ਸਵਿਫਟ ਦਾ ਇੰਜਣ ਆ। ਉਧਰ ਉਹ ਕਾਹਦਾ ਪਿਆ?
ਉਹ ਵੀ ਸਵਿਫਟ ਦਾ ਹੀ।
ਲੈ ਵੀ ਤੇ ਬਾਈ ਮਿੱਤਰੋ, ਸਵਿਫਟ ਦੇ ਇੰਜਨ ਵੀ ਪਏ ਨੇ ਬਾਈ ਹੋਰਾਂ ਲਵੇ, ਵਰਨਾ ਦਾ ਇੰਜਨ ਵੀ ਪਿਆ। ਜੇ ਕੋਈ ਤੁਸੀਂ ਇੰਜਨ ਲੈਣਾ, ਤੁਸੀਂ ਬਾਈ ਹੋਰਾਂ ਤੋਂ ਨਹੀਂ।
ਜੇ ਕੋਈ ਵੀ ਮੌਕੇ ਤੇ ਚਾਹੀਦਾ ਤਾਂ ਆਪਾਂ ਮੰਗਾ ਕੇ ਵੀ ਦੇ ਦਾਂਗੇ, ਕੋਈ ਨਹੀਂ।
ਓਕੇ।
ਹਾਂਜੀ।
ਅੱਛਾ, ਕਿੰਨੇ ਕੁ ਦਿਨਾਂ ਦੇ ਵਿੱਚ ਮਿਲ ਜਾਂਦਾ ਇੰਜਨ ਬਾਈ?
ਇਹ ਆਪਾਂ ਜੇ ਮੰਨ ਲਓ ਤੁਸੀਂ ਅੱਜ ਕਹਿੰਦੇ ਹੋ ਤਾਂ ਤੁਹਾਨੂੰ 3 ਦਿਨਾਂ ਦੇ ਵਿੱਚ ਇੰਜਨ ਲਿਆ ਦਾਂਗੇ ਤੁਹਾਨੂੰ।
ਹਾਂਜੀ, ਠੀਕ ਹੈ ਵੀਰੇ।
ਹਾਂਜੀ ਹਾਂ।
ਲੈ ਵੀ 3 ਦਿਨਾਂ ਦੇ ਵਿੱਚ ਵੀ ਥੋੜਾ ਇੰਜਨ ਵੀ ਮਿਲ ਆਹ ਹਿੱਸੇ ਪਏ ਨੇ ਬਾਈ ਹਨਾ, ਤੇ ਆਹ ਚੈੱਕ ਕਰੋ।
ਹਾਂਜੀ, ਆਹ ਪੱਖੇ ਸਲੋਟ ਮਿਲ ਜਾਣਗੇ ਜੀ ਆਪਣੇ ਕੋਲ, ਜਿਵੇਂ ਵਰਨਾ ਦਾ ਹੋ ਗਿਆ, ਸਵਿਫਟ ਦਾ ਹੋ ਗਿਆ, ਰੇਡੀਏਟਰ ਦੇ ਲੱਗਿਆ ਹੁੰਦਾ ਜਿਹੜਾ ਓਰੀਜਨਲ ਮਿਲਣਗੇ, ਨਾਲੇ ਵੀ ਅਸੈਂਬਲੀਆਂ ਮਿਲ ਜਾਣਗੀਆਂ ਇਹਨਾਂ ਦੀਆਂ।
ਹੂੰ ਹੂੰ ਠੀਕ ਹੈ। ਹਾਂਜੀ ਹਾਂਜੀ ਹਾਂਜੀ, ਠੀਕ ਹੈ। ਓਕੇ।
ਹਾਂਜੀ, ਆ ਸਵਿਫਟ ਦੀਆਂ।
ਤੇ ਬਾਈ ਹੁਣ ਮੈਂ ਜਿਵੇਂ ਰੇਟ ਦੀ ਗੱਲ ਕਰਾਂ ਨਾ, ਹਰੇਕ ਚੀਜ਼ ਦਾ ਵੀ ਅਲੱਗ-ਅਲੱਗ ਰੇਟ ਆ, ਤੁਸੀਂ ਫੋਨ ਤੇ ਕਨਫਰਮ ਕਰ ਲਓ ਜਿਹਦਾ ਤੁਹਾਨੂੰ ਰੇਟ ਚਾਹੀਦਾ ਬਾਈ ਹਨਾ।
ਬਿਲਕੁਲ ਜੀ ਬਿਲਕੁਲ। ਹਾਂਜੀ,
ਚੀਜ਼ਾਂ ਲਗਭਗ ਸਾਰੀਆਂ ਓਰੀਜਨਲ ਹੀ ਹੁੰਦੀਆਂ ਬਾਈ।
ਆਹ ਦੇਖੋ ਯਾਰ, ਸਾਰਾ ਹੁਣ ਸਾਰਾ ਗੱਡੇ 'ਚ ਖੋਲੇ, ਹੱਬਾ ਪਈਆਂ ਨੇ, ਤਵੇ ਪਏ ਨੇ, ਰੂਟਰ, ਸਾਰੇ ਪਾਰਟਸ ਮਿਲ ਜਾਣਗੇ।
ਹਾਂਜੀ ਹਾਂਜੀ ਹਾਂਜੀ। ਹੂੰ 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 ਠੀਕ ਹੈ ਵੀਰੇ।
ਗੇਅਰ ਪਏ ਨੇ ਜੀ, ਗੇਅਰ ਜਿਹੜੇ ਮਰਜ਼ੀ ਗੱਡੀ ਲੈ ਲਓ, ਸਾਰੇ ਗੇਅਰ ਪਏ ਨੇਗੇ।
ਓਕੇ।
ਹਾਂਜੀ ਹਾਂ,
ਇਹ ਆਟੋ ਮੈਨੂਅਲ ਸਾਰੇ ਮਿਲ ਜਾਣਗੇ ਬਾਈ ਆਪਾਂ ਨੂੰ?
ਸਾਰੇ ਸਾਰੇ।
ਠੀਕ ਹੈ।
ਹਾਂਜੀ, ਜ਼ਿਆਦਾਤਰ ਆਪਣੇ ਕੋਲ ਮੈਨੂਅਲ ਨੇ, ਪਰ ਆਟੋ ਵੀ ਮਿਲ ਜਾਣਗੇ ਆਪਣੇ ਕੋਲ।
ਲੈ ਵੀ ਇਹ ਸਾਰੇ ਗੇਅਰ ਨੇ। ਹਾਂ ਹਾਂ ਹਾਂ, ਠੀਕ ਹੈ। ਤੇ ਬਾਈ ਮਿੱਤਰੋ, ਹਾਂ ਉਹ ਪਏ ਨੇ।
ਜਿਵੇਂ ਉਹ ਦੇਖੋ ਜੀ, ਉਹ ਗੋਲੇ ਪਏ ਨੇਗੇ ਜੀ, ਉਹ ਆਲਟੋ ਦੇ ਹੋ ਗਏ, ਸਵਿਫਟ ਦੇ ਨੀਚੇ ਗੋਲੇ ਲੱਗਿਆ ਹੁੰਦਾ ਨਾ, ਉਹ ਕੰਪਲੀਟ ਦੇ ਕੰਪਲੀਟ ਹੀ ਮਿਲ ਜਾਣਗੇ।
ਹੂੰ ਹੂੰ ਹਾਂਜੀ ਹਾਂਜੀ, ਠੀਕ ਹੈ ਵੀਰੇ।
ਹਾਂਜੀ,
ਤੇ ਇਹ ਗੋਲੇ ਦਾ ਹੁੰਦਾ ਵੀ ਕਈ ਵਾਰ ਬਾਈ ਚਾਂਸ ਨਾ ਪਾਣੀ ਪੂਣੀ ਪੈ ਕੇ ਗਲ ਜਾਂਦੇ ਨੇ, ਹੋ ਗਿਆ ਵਿੰਗੇ ਹੋ ਗਏ, ਟੇਢੇ ਹੋ ਗਏ, ਸਾਰਾ ਕੁਝ ਇਹ ਮਤਲਬ ਇਹਦੇ ਫਿੱਟ ਹੋ ਜਾਂਦੇ ਨੇ।
ਕਈ ਵਾਰ ਨੀਚੋਂ ਗੱਡੀ ਲੱਗ ਜਾਂਦੀ ਹੈ ਜੀ, ਕੰਪਲੀਟ ਦਾ ਕੰਪਲੀਟ ਪਤਾ ਵੀ ਨਹੀਂ ਲੱਗਣਾ ਜੀ।
ਹੂੰ ਹੂੰ ਰੇਡੀਏਟਰ ਆ ਗਏ, ਠੀਕ ਹੈ ਵੀਰੇ।
ਤੇ ਆਹ ਆਪਣੇ ਕੋਲ ਰੇਡੀਏਟਰ ਸੈੱਟ ਆ ਗਏ, ਸਾਰੀ ਗੱਡੀ ਦੇ ਪਏ ਨੇ ਰੇਡੀਏਟਰ ਸੈੱਟ ਜੀ, ਪੈਟਰੋਲ ਦੇ ਵੀ ਡੀਜ਼ਲ ਦੇ ਵੀ।
ਹੂੰ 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 ਠੀਕ। ਆ ਇਧਰ ਗੱਤੇ ਆ ਗਏ ਬਾਈ, ਆ ਪਏ ਨੇ।
ਹਾਂਜੀ,
ਇਹ ਸਵਿਫਟ ਦੇ ਗੱਤੇ ਨੇ, ਕਿਹਦੇ ਨੇ ਵੀਰੇ?
ਇਹ ਹੈਗੇ ਨੇ ਜੀ, ਆਹ ਆ ਗਏ ਨੇ ਸਵਿਫਟ ਦੇ। ਹਾਂਜੀ, ਇਹ ਵੀ ਸਵਿਫਟ ਦੇ ਨੇ, ਇਹ 12 13 ਮਾਡਲ ਦੇ ਨੇ।
ਹਾਂਜੀ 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 ਹਾਂਜੀ।
ਆਹ ਹੈਗੇ 10 ਮਾਡਲ ਦੇ, ਤੇ ਉੱਪਰ ਵੀ ਸਵਿਫਟ ਦੇ, ਇਨੋਵਾ ਦੇ ਮਿਲ ਜਾਣਗੇ, ਇਨੋਵਾ ਦੇ ਪਏ ਨੇਗੇ। ਹਾਂਜੀ, ਉਹ ਫੋਰਡ ਫਿਗੋ ਦੇ ਪਏ ਨੇਗੇ।
ਓਕੇ ਵੀ ਵਾਹਵਾ ਤਰ੍ਹਾਂ ਦੇ ਪਏ ਨੇ ਆਪਣੇ ਲਵੇ।
ਹਾਂਜੀ, ਸਾਰੇ ਗੱਡੇ ਦੇ i20 ਦੇ, ਫਲੂਇਡਿਕ ਵਰਨਾ ਦੇ, ਸਾਰੇ ਆਪਣੇ ਕੋਲ ਗੱਤੇ ਮਿਲ ਜਾਣਗੇ।
ਹੂੰ ਹੂੰ ਠੀਕ ਹੈ ਵੀਰੇ। ਓਕੇ।
ਜੇ ਮੰਨ ਲਓ ਹੁਣ ਆਪਣੇ ਕੋਲ ਪੈਰ ਮਿਲ ਜਾਣਗੇ, ਇੰਜਨਾਂ ਦੇ ਪੈਰ ਨਹੀਂ, ਸਾਰੇ ਗੱਡੇ ਦੇ ਇੰਜਨਾਂ ਦੇ ਪੈਰ ਮਿਲ ਜਾਣਗੇ ਆਪਣੇ ਕੋਲ।
ਹੂੰ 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 ਠੀਕ ਹੈ ਵੀਰੇ। ਹੂੰ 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 ਠੀਕ ਹੈ ਬਈ। ਆਹ ਦੇਖੋ ਬਈ
ਹਾਂਜੀ ਹਾਂ, ਕੋਈ ਵੀ ਗੱਡੀ ਦਾ ਇੰਜਨ ਦਾ ਪੈਰ ਚਾਹੀਦਾ ਉਹ ਮਿਲ ਜਾਣਗੇ।
ਆ ਪਿਆ, ਇਹ ਇੰਜਣ ਦਾ ਪੈਰ ਪਿਆ ਬਈ ਹਨਾ।
ਹਾਂਜੀ
ਇਹ ਪੁਰਾਣਾ ਬਈ, ਐਵੇਂ ਜੇ ਕਿਸੇ ਦੇ ਹਨਾ ਯਾਰ ਆਇਆ ਹੁੰਦਾ ਯਾਰ ਵੀ ਜੇ ਪੈਸੇ ਹੀ ਬਹੁਤ ਥੋੜੇ ਲਾਉਣੇ ਨੇ ਬਈ, ਤਾਂ ਤੁਸੀਂ ਉਹ ਲੈ ਕੇ ਜਾ ਸਕਦੇ ਹੋ ਤੁਸੀਂ ਯਾਰ, ਥੋੜਾ ਘੱਟ ਪੈਸੇ ਸਰ ਜੂ।
ਹਾਂਜੀ। ਹੁਣ ਮੰਨ ਲਓ ਜਿਹੜੀ 3000 ਦੀ ਚੀਜ਼ ਆ, ਉਹ ਆਪਾਂ 1300 ਦੀ ਦੇ ਦਾਂਗੇ, 1300 1400 ਦੀ, ਓਰੀਜਨਲ ਹੋਊਗੀ, ਨਾਲੇ ਬਾਹਰੋਂ ਲੈਣ ਦੀ ਲੋੜ ਨਹੀਂ।
ਹਾਂਜੀ ਹਾਂ ਠੀਕ ਹੈ, ਨਾਲੇ ਓਰੀਜਨਲ ਮਾਰਕੀਟ ਤੋਂ ਉਹਦੀ ਡੁਪਲੀਕੇਟ ਮਿਲੂਗੀ ਤੇ ਆਪਾਂ ਉਹਨੂੰ ਓਰੀਜਨਲ ਦੇ ਦਾਂਗੇ।
ਹਾਂਜੀ, ਓਰੀਜਨਲ ਚ ਦੇ ਦਾਂਗੇ।
ਹਾਂ,
ਇਹ ਇੱਕ ਆਪਣੇ ਕੋਲ ਆ ਗੁੱਛਾ ਲੋਕ ਪਏ ਨੇ ਜੀ।
ਗੁੱਛੇ ਲਓ।
ਹਾਂਜੀ, ਇਹ ਜਿਵੇਂ ਹੁਣ ਮੰਨ ਲਓ ਜਿਵੇਂ ਸਵਿਫਟ ਕਾਰ ਆਈ, ਉਹਦਾ ਸੈਂਟਰ ਲੋਕ ਕੰਮ ਕਈ ਨਹੀਂ ਕਰਦੇ, ਦੋ ਤਿੰਨ ਕੰਮ ਕਰਦੇ ਨੇ, ਇੱਕ ਨਹੀਂ ਕਰਦਾ, ਤੇ ਉਹ ਕੰਪਲੀਟ ਦਾ ਕੰਪਲੀਟ ਗੁੱਛਾ ਲੋਕ ਪਾ ਲਓ, ਉਹ ਮਿਲ ਜੂਗਾ ਜੀ ਆਪਣੇ ਕੋਲ, ਕਿਹੜੀ ਮਰਜ਼ੀ ਸਾਈਡ ਦਾ।
ਹੂੰ ਹੂੰ ਹਾਂਜੀ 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 ਠੀਕ ਹੈ। ਇੱਕ ਪੀਸ ਵੀ ਲੈ ਜਾ ਸਕਦੇ ਆਪਾਂ?
ਹਾਂ, ਇੱਕ ਪੀਸ ਜਿਹੜਾ ਮਰਜ਼ੀ ਲੈ ਲਓ।
ਠੀਕ ਹੈ ਵੀਰੇ।
ਹਾਂਜੀ, ਤੇ ਆਹ ਆਪਣੇ ਕੋਲ ਕੋਲਮਾਂ ਪਈਆਂ ਨੇ, ਸਟੀਅਰਿੰਗ ਦੇ ਕੋਲਮਾਂ ਪਈਆਂ ਨੇ ਸਾਰੀਆਂ।
ਓਕੇ। ਹੂੰ ਹੂੰ
ਕੋਈ ਵੀ ਸਟੀਅਰਿੰਗ ਦੀ ਕੋਲਮ ਚਾਹੀਦੀ ਆ, ਜਿਵੇਂ ਹੁਣ ਮੈਂ ਤੁਹਾਨੂੰ ਦੱਸਦਾ, ਆਲਟੋ ਆਈ LX ਆ, LX ਤੋਂ LXI ਬਣਾਉਣੀ ਆ, ਪਾਵਰ ਸਟੀਅਰਿੰਗ ਕਰਨਾ, ਉਹ ਆਪਣੇ ਕੋਲ ਜੈਨੂਅਲ ਪਏ ਨੇ, ਪਤਾ ਵੀ ਲੱਗਣਾ ਕੰਪਨੀ ਵੱਲੋਂ ਫਿਟਡ ਹੋਊਗੀ।
ਹੂੰ ਹੂੰ ਹਾਂਜੀ ਹਾਂਜੀ। ਓਕੇ, ਠੀਕ ਹੈ।
ਹਾਂਜੀ ਹਾਂ, ਬਿਲਕੁਲ।
ਲੈ ਮਤਲਬ ਅਲੱਗ ਮਾਰਕੀਟ ਤੋਂ ਲਵਾਉਣ ਦੀ ਲੋੜ ਨਹੀਂ ਹੈਗੀ।
ਹਾਂਜੀ, ਸ਼ੋਕਰ ਮਿਲ ਜਾਣਗੇ ਜੀ।
ਹਾਂਜੀ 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 ਹਾਂਜੀ, ਬਲੋਰ ਵਾਲੀ ਮੋਟਰਾਂ।
ਆ ਬਲੋਰ ਮੋਟਰ ਆ ਗਈ ਆਪਣੇ ਕੋਲ। ਹਾਂਜੀ, ਨੀਚੇ ਸ਼ੋਕਰ ਮਿਲ ਜਾਣਗੇ ਜੀ।
ਹੂੰ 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 ਕਈ ਵੀਰ ਹੁੰਦੇ ਨਾ ਯਾਰ ਵੀ ਏਸੀ ਵਾਲਾ ਫਿਲਟਰ ਚੇਂਜ ਨਹੀਂ ਕਰਾਉਂਦੇ, ਉਹਦੇ ਨਾਲ ਜਾਮ ਹੋ ਜਾਂਦੇ ਨੇ ਬਲੋਰ ਹਨਾ।
ਜਾਮ ਹੋ ਜਾਂਦੇ ਨੇ। ਹਾਂਜੀ ਹਾਂ,
ਇਹ ਚੀਜ਼ ਬਈ ਹਨਾ ਤੁਸੀਂ ਇੱਥੋਂ ਲਿਜਾ ਸਕਦੇ ਹੋ ਬਾਈ ਹੋਰਾਂ ਤੋਂ, ਬਹੁਤ ਜੈਨੂਅਨ ਰੇਟ, ਸਾਰੇ ਓਰੀਜਨਲ।
ਬਿਲਕੁਲ ਓਰੀਜਨਲ ਪਏ ਨੇ ਸਾਰੇ, ਕੋਈ ਰਿਪੇਅਰ ਨਹੀਂ ਹੋਇਆ, ਸਾਰੇ ਓਰੀਜਨਲ ਨੇ।
ਇਹ ਤਾਂ ਜ਼ਿਆਦਾਤਰ ਨਵੇਂ ਹੀ ਹੁੰਦੇ ਨੇ, ਨਵੇਂ ਵਰਗੇ ਹੁੰਦੇ ਨੇ ਨਾ ਇਹ।
ਆ ਬਿਲਕੁਲ ਜੀ। ਆਹ ਫਲੂਡ ਪਏ ਨੇ ਜੀ, ਟੈਂਕੀ ਵਾਲੇ ਫਲੂਡ ਪਏ ਨੇ।
ਹੂੰ ਹੂੰ
ਇਹ ਬਹੁਤ ਘੱਟ ਮਿਲਦੇ ਨੇ ਜੀ, ਇਹ ਵੀ ਆਪਣੇ ਕੋਲ ਸਾਰੇ ਮਿਲ ਜਾਣਗੇ ਜੀ ਫਲੂਡ, ਹਰ ਗੱਡੀ ਦਾ ਫਲੂਡ ਮਿਲ ਜੂਗਾ ਜੀ ਆਪਣੇ ਕੋਲ।
ਠੀਕ ਹੈ ਵੀਰੇ। ਹੂੰ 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 ਹਾਂਜੀ ਹਾਂਜੀ, ਇਹ ਸੂਈ ਚੱਕਣ ਵਾਸਤੇ ਹੈ।
ਜਿਵੇਂ ਆਪਾਂ ਤੇਲ ਪਾਉਂਦੇ ਜੀ, ਉਹ ਸੂਈਆਂ ਕਈਆਂ ਦੇ ਨਹੀਂ ਦੱਸਦੀਆਂ ਜੀ, ਇਹ ਉਹ ਚੀਜ਼ ਹੈ ਜੀ। ਹਾਂਜੀ ਹਾਂ, ਸੂਈ ਚੱਕਣ ਵਾਸਤੇ।
ਅੱਛਾ, ਆਹ
ਇਹ ਮਾਸਟਰ ਸਿਲੰਡਰ ਸਰਬਾ, ਇਹ ਕੰਪਲੀਟ ਕਿਹੜੀ ਮਰਜ਼ੀ ਗੱਡੀ ਆ, ਨੋਵਾ ਸਵਿਫਟ ਦੇ ਫਲੂਡਿਕ ਦਾ ਪਿਆ ਹੈਗਾ, ਆਲਟੋ ਦੇ ਪਏ ਨੇ, ਸਾਰੇ ਗੱਡੀ ਦੇ ਮਿਲ ਜਾਣਗੇ।
ਹਾਂਜੀ ਹਾਂਜੀ, ਸਰਬੋ। ਹੂੰ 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 ਠੀਕ ਹੈ ਵੀਰੇ। ਹੂੰ ਹੂੰ ਚਿਮਟੇ ਆ ਗਏ, ਆ ਗਏ।
ਤੇ ਆਹ ਚਿਮਟੇ ਆ ਗਏ ਜੀ, ਚਿਮਟੇ ਤੁਹਾਨੂੰ ਕਰੂਜ਼ ਦੇ ਮਿਲ ਜਾਣਗੇ ਚਿਮਟੇ, ਜਿਹੜੇ ਤੁਹਾਨੂੰ ਏਜੰਸੀ ਦੇ ਵਿੱਚੋਂ ਮਿਲਣਗੇ 14,000 ਚ, ਤੇ ਆਪਾਂ ਤੁਹਾਨੂੰ 6,000 ਚ ਹੀ ਦੇ ਦਾਂਗੇ, 6,000 ਚ।
ਹੂੰ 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 ਹਾਂਜੀ ਹਾਂਜੀ, 6000 ਰੁਪਈਏ ਦਾ।
ਤੇ ਆਹ ਬਾਕੀ ਹੋਰ ਸਾਰੇ ਗੱਡੇ ਚਿਮਟੇ ਪਏ ਨੇ, ਓਰੀਜਨਲ ਪਏ ਨੇ, ਨਵੇਂ ਵੀ ਮਿਲ ਜਾਣਗੇ, ਨਵੇਂ ਚਾਹੀਦੇ ਨੇ।
ਓਰੀਜਨਲ ਆ ਦਿਖਾਈ ਦਿਓ, ਆ ਪਿਆ ਜਿਵੇਂ ਹੁਣ ਤੁਹਾਨੂੰ ਮੈਂ ਉਹ ਉੱਪਰਲੇ ਹੀ ਚੱਕਿਆ ਆਪਾਂ ਨੂੰ।
ਜਿਵੇਂ ਹੁਣ ਮੰਨ ਲਓ ਆਹ ਪਿਆ ਜੀ, ਆਹ ਦੇਖੋ, ਆਹ ਵਰਨਾ ਦਾ ਹੁਣ ਆਹ ਉੱਪਰਲੇ ਚੱਕਿਆ ਆਪਾਂ, ਹੰਡਾਈ ਦਾ, ਆਹ ਦੇਖੋ ਓਰੀਜਨਲ ਹੈ ਜੀ, ਆਹ ਲੱਗਾ ਮਾਰਕਾ ਓਰੀਜਨਲ ਹੈ ਜੀ।
ਹਾਂ। ਹੂੰ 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 ਠੀਕ ਹੈ। ਨਾਲ
ਤੇ ਕੋਈ ਬੁਸ਼ ਬਾਸ਼ ਕੱਟੇ ਨਹੀਂ ਹੋਊਗਾ, ਸਭ ਓਕੇ ਹੋਊਗਾ ਜੀ।
ਸਾਰਾ ਕੁਝ ਓਕੇ। ਨਾਲੇ ਬਾਈ ਪੂਰਾ ਹੈਵੀ ਹੈ ਨਾ ਇਹ, ਇਹੀ ਮਤਲਬ ਲਗਭਗ 2-3 ਕਿਲੋ ਦਾ ਹੋਊਗਾ।
ਹਾਂਜੀ, ਪੂਰਾ ਪੂਰਾ ਜੀ, ਹਾਂਜੀ
ਦੇਖੋ ਚੈੱਕ ਕਰ ਲਓ ਬਾਈ ਹਨਾ।
ਹੋਊਗਾ ਜੀ। ਤੇ ਇਹ ਗੇਅਰ ਵਾਲੇ ਤਾਰਾਂ ਮਿਲ ਜਾਣਗੀਆਂ ਜੀ, ਆਹ ਗੇਅਰ ਵਾਲੇ ਤਾਰਾਂ ਨੇ ਗੱਡੀ ਦੀਆਂ ਜੀ।
ਆ ਪਈਆਂ ਬਈ ਗੇਅਰ ਵਾਲੀ। ਠੀਕ ਹੈ ਵੀਰੇ।
ਹਾਂਜੀ, ਇਹ ਰੇਡੀਏਟਰ ਕੰਡੈਂਸਰ ਆ ਗਏ, ਇਹ ਕੰਡੈਂਸਰ ਆ ਗਏ ਸਾਰੇ ਏਸੀ ਵਾਲੇ।
ਇਹ ਆ ਗਈ ਰੇਡੀਏਟਰ ਆਪਣੇ। ਹਾਂਜੀ ਹਾਂਜੀ। ਹੂੰ ਹੂੰ ਠੀਕ ਹੈ ਵੀਰੇ।
ਤੇ ਆਹ ਰੇਡੀਏਟਰ ਆ ਗਏ, ਆਹ ਫੈਨ ਆ ਗਏ।
ਓਕੇ, ਤੇ ਇਹ ਆਪਣੇ ਆ ਗਏ ਇਹ ਕੂਲਿੰਗ ਕੋਇਲ।
ਹਾਂਜੀ, ਇਹ ਆ ਗਿਆ ਕੂਲਿੰਗ ਕੋਇਲ।
ਹਾਂ।
ਕਈ ਵਾਰ ਕੂਲਿੰਗ ਕੋਇਲ ਖਰਾਬ ਹੋ ਜਾਂਦੇ ਆ, ਓਰੀਜਨਲ ਪਈਆਂ ਨੇ ਆਪਣੇ ਕੋਲ। ਸਵਿਫਟ ਦੀ ਹੋ ਗਈ, ਰਿਟੇਜ, ਹਾਂਜੀ ਸਾਰੇ ਮਿਲ ਜਾਣਗੇ।
ਕਿਸੇ ਲੀਕ ਹੋ ਜਾਂਦੀ ਹੈ, ਕੁਝ ਹੋ ਗਈ ਨਾ।
ਅਲਟਰੇਟਰ ਪਏ ਨੇ ਜੀ ਆਪਣੇ ਕੋਲ, ਅਲਟਰੇਟਰ ਮਿਲ ਜੂਗਾ, ਹਰ ਗੱਡੀ ਦਾ ਅਲਟਰੇਟਰ ਮਿਲ ਜੂ, ਹਰ ਗੱਡੀ ਦਾ ਸੈਲਫ ਮਿਲ ਜੂ।
ਲੈ ਬਈ ਇਹ ਸਾਰੇ ਅਲਟਰਨੇਟਰ ਨੇ ਹੁਣ।
ਨਹੀਂ, ਆਹ ਅਲਟਰੇਟਰ ਨਹੀਂ, ਤੇ ਇਹ ਕੰਪਰੈਸ਼ਰ, ਏਸੀ ਕੰਪਰੈਸ਼ਰ।
ਹਾਂਜੀ, ਇਹ ਕੰਪਰੈਸਰ, ਸੌਰੀ ਸੌਰੀ, ਹਾਂ।
ਹਾਂਜੀ, ਤੇ ਆਹ ਸੈਲਫ ਆ ਗਏ ਜੀ।
ਓਕੇ, ਆ ਗਈ ਵੀ ਸੈਲਫ ਤੁਹਾਡੀ ਨਾ।
ਹਾਂਜੀ, ਇਹ ਗੁੱਛਾ ਲੋਕ ਆ ਗਏ।
ਹੂੰ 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 ਵੀ ਬਾਈ ਹਰੇਕ ਗੱਡੀ ਦਾ ਸਮਾਨ ਆ, ਜਿਹੜੀ ਮਰਜ਼ੀ ਲੈ ਲਓ।
ਹਰ ਇੱਕ ਗੱਡੀ ਦਾ ਜੀ, ਜਿਹੜਾ ਮਰਜ਼ੀ ਸਮਾਨ ਲੈ ਜਾਓ।
ਆ ਢੋਲਕੀ ਆ ਗਈ ਹੈ।
ਹਾਂਜੀ, ਇਹ ਸਲੈਂਸਰ ਵਾਲੀ ਢੋਲਕੀ ਜੀ।
ਹੂੰ ਹੂੰ ਓਕੇ ਬਾਈ, ਇਹ ਵੀ ਬਾਈ ਤੁਹਾਨੂੰ ਮਿਲ ਜਾਣਗੀਆਂ ਬਾਈ ਹਨਾ।
ਹਾਂਜੀ,
ਤੇ
ਕੋਈ ਮਿੱਟੀ ਵਾਲੀ ਚਾਹੀਦੀ, ਮਿੱਟੀ ਵਾਲੀ ਮਿਲ ਜੂਗੀ।
ਇਹ ਆ ਗਿਆ, ਇਹ ਮੈਨੀਫੋਲਡ ਆ ਗਿਆ, ਇਹ ਮੈਨੀਫੋਲਡ ਆ ਗਿਆ ਬਾਈ ਤੁਹਾਡਾ ਨਾ।
ਇਹ ਮੈਨੀਫੋਲਡ ਆ। ਹਾਂਜੀ, ਇਹ ਸਵਿਫਟਾਂ ਦੇ ਹੋ ਗਏ, ਸਕੋਰਪੀਓ ਦੇ ਹੋ ਗਏ, ਤੁਹਾਨੂੰ ਸਾਰੇ ਗੱਡੀ ਦੇ ਟਰਬੋ ਮਿਲ ਜਾਣਗੇ।
ਅੱਛਾ, ਹਾਂ ਹਾਂ। ਹੂੰ ਹੂੰ
ਆਹ ਟਰਬੋ ਨੇ ਜੀ, ਨੀਚੇ ਟਰਬੋ, ਆਹ ਵੀ ਟਰਬੋ ਪਏ ਨੇ।
ਠੀਕ ਹੈ ਬਾਈ। ਲੈ ਵੀ ਮਿੱਤਰੋ, ਆਹ ਟਰਬੋ ਚੱਕ ਲਓ, ਜਿਹੜਾ ਵੀ ਤੁਹਾਨੂੰ ਟਰਬੋ ਲੈਣਾ ਚੈੱਕ ਕਰੋ ਬਾਈ ਹਨਾ।
ਹਾਂਜੀ, ਜਿਵੇਂ ਆਹ ਟਰਬੋ ਪਿਆ ਜੀ, ਬਿਲਕੁਲ ਦੇਖੋ ਜੈਨੂਅਨ ਆ ਤੇ ਨਵਾਂ ਪਿਆ ਬਿਲਕੁਲ, ਦੇਖੋ ਬਰੀਜਾ ਦਾ।
ਬਿਲਕੁਲ ਨਵੇਂ ਵਰਗਾ ਚੈੱਕ ਕਰੋ ਬਾਈ। ਹੂੰ ਹੂੰ ਪੂਰੀ ਘੈਂਟ ਚੀਜ਼ ਹੁੰਦੀ ਹੈ ਬਈ ਜਿਹੜੀ ਤੁਹਾਡੀ ਗੱਡੀ ਭੱਜਦੀ ਹੈ।
ਹਾਂਜੀ,
ਗੱਲ ਕਰਾਂ ਜਿਹੜੀ ਤੁਹਾਡੀ ਗੱਡੀ ਭੱਜਦੀ ਆ, ਇਹ ਇੰਨੀ ਕੁ ਚੀਜ਼ ਦੇ ਸਿਰ ਤੇ ਭੱਜਦੀ ਹੈ ਬਈ ਹਨਾ।
ਇਹਦੇ ਸਿਰ ਤੇ। ਹਾਂਜੀ,
ਜੇ ਇਹ ਨਹੀਂ ਹੈਗਾ ਤਾਂ ਗੱਡੀ ਧੂੰਆਂ ਧੜਾੜ, ਮਤਲਬ ਵੀ ਐਨ ਰਿੰਗ ਕੇ ਚੱਲੋ, ਇੰਜਨ ਨੂੰ ਖਤਮ ਕਰ ਦਿੰਦੀ ਹੈ ਇੰਨੀ ਕੁ ਚੀਜ਼ ਅਗਰ ਤੁਹਾਡੀ ਇਹ ਖਰਾਬ ਹੋ ਜੇ ਬਈ ਹਨਾ।
ਇੰਜਨ ਨੂੰ ਵੀ ਖਤਮ ਕਰ ਦੂ ਜੀ।
ਤੇ ਬਾਕੀ ਅਗਲੀ ਗੱਲ ਕਰਾਂ ਮੈਂ ਵੀ ਹਨਾ, ਹੋਰ ਬਹੁਤ ਕੁਝ ਪਿਆ।
ਹੋਰ ਆਪਣੇ ਕੋਲ ਡੀਜ਼ਲ ਫਿਲਟਰ ਅਸੈਂਬਲੀ ਆ ਜਾਣਗੇ ਜੀ, ਆਹ ਉੱਪਰ ਡੀਜ਼ਲ ਫਿਲਟਰ ਅਸੈਂਬਲੀ ਆ ਗਈ।
ਹਾਂਜੀ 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 ਹਾਂਜੀ,
ਤੇ ਹੁਣ ਜਿਹੜੀ ਮੇਨ ਗੱਲ ਹੈ ਜੀ, ਆਪਣੇ ਕੋਲ ਸਾਈਡ ਮਿਰਰ ਆ ਜਾਣਗੇ ਜੀ, ਆਹ ਪਏ ਨੇ, ਆਟੋ ਫੋਲਡ ਹੀ ਪਏ ਨੇ, ਹਰ ਗੱਡੀ ਦਾ ਮਿਲ ਜੂ ਤੁਹਾਨੂੰ ਸਾਈਡ ਮਿਰਰ, ਹਰ ਗੱਡੀ ਦਾ ਹੀ, ਜਿਹੜੀ ਮਰਜ਼ੀ ਗੱਡੀ ਆ, ਸਾਰੀ ਗੱਡੀ ਦਾ ਹੀ ਮਿਲ ਹੀ ਜਾਊਗਾ।
ਆ ਪਏ ਨੇ ਬਈ ਕੋਈ ਮੈਨੂਅਲ ਆ ਦੇਖੋ ਇੰਨੇ ਪਏ ਨੇ ਬਈ ਸਾਰੇ ਤੁਹਾਡੇ ਲਵੇ ਨਾ, ਜਿਹੜੇ ਮਰਜ਼ੀ ਲੈ ਲਓ। ਹੂੰ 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 ਆ ਆ ਸਾਰੇ ਇੱਥੇ ਤੱਕ ਵੀ ਤੁਹਾਡੇ ਸਾਈਡ ਮਿਰਰ ਹੀ ਪਏ ਨੇ।
ਆਹ ਸਾਈਡ ਮਿਰਰ ਨੇ ਸਾਰੇ ਹੀ ਹਰ ਗੱਡੀ ਦੇ।
ਹੂੰ ਹੂੰ ਠੀਕ ਹੈ ਵੀਰੇ।
ਹਾਂਜੀ,
ਤੇ ਬਈ ਆ ਜਾਓ, ਹੁਣ ਤੁਹਾਨੂੰ ਮੈਂ ਬੈਕ ਲਾਈਟਾਂ ਵੀ ਦਿਖਾਉਣਾ ਬਈ। ਬੈਕ ਲਾਈਟਾਂ ਬਾਈ ਹੋਰਾਂ ਲਈ ਬਹੁਤ ਪਈਆਂ ਨਵੀਆਂ, ਤਾਂ ਨਵੀਆਂ ਵੀ ਆ ਦੇਖੋ, ਆਹ ਸਾਰੀ ਨਵੀਆਂ ਪਈਆਂ ਨੇ ਬਾਈ।
ਆਹ ਸਾਰੇ
ਇਹ ਸਾਰੀਆਂ ਨਵੀਆਂ ਬੈਕ ਲਾਈਟਾਂ ਤੁਹਾਡੇ ਲਈ
ਬਿਲਕੁਲ ਘੱਟ ਰੇਟ ਦੇ ਵਿੱਚ ਦੇ ਦਾਂਗੇ ਆਪਾਂ ਨਵੀਆਂ ਲਾਈਟਾਂ। ਲਾਈਟ ਆਪਣੀ 400 ਤੋਂ ਸਟਾਰਟ ਹੈ, ਨਵੀਂ ਲਾਈਟ 400 ਰੁਪਏ ਤੋਂ ਸਟਾਰਟ ਆ ਪਿਛਲੀ ਬੈਕ ਲਾਈਟ।
ਸਿਰਫ 400 ਰੁਪਏ ਤੋਂ ਬੈਕ ਲਾਈਟ ਸਟਾਰਟ ਆ ਬਈ। ਆ ਇਹ ਪੁਰਾਣੀਆਂ ਆ ਗਈਆਂ ਤੁਹਾਡੀਆਂ।
ਹਾਂਜੀ, ਇਹ ਪੁਰਾਣੀ ਆ ਗਈ, ਓਰੀਜਨਲ ਆ ਗਿਆ। ਜਿਵੇਂ ਹੁਣ ਆਹ ਪਈ ਹੈ, ਦੇਖੋ ਕਿੰਨੀ ਸਾਫ ਪਈ ਹੈ, ਫੋਰਡ ਫਿਗੋ ਦੀ ਪਈਆਂ ਨੇ।
ਹੁਣ ਬਈ ਕੌਣ ਕਹਿ ਦੂ ਬਈ ਇਹਨੂੰ ਵੀ ਇਹ ਪੁਰਾਣੀ ਹੈ?
ਆਹ ਦੇਖੋ, ਹਾਂਜੀ, ਆਹ ਨੋਵਾ ਕ੍ਰਿਸਟਾ ਦੀ ਪਈ ਹੈ, ਓਰੀਜਨਲ ਲਾਈਟ ਆਈ।
ਹਾਂਜੀ ਹਾਂਜੀ, ਲੈ ਬਈ ਹਨਾ, ਇਨੋਵਾ ਕ੍ਰਿਸਟਾ ਦੀ ਬਿਲਕੁਲ ਨਵੀਂ ਵਰਗੀ ਲਾਈਟ ਦੇਖੋ ਬਈ ਹਨਾ, ਨਾਲੇ ਹੈ ਪੁਰਾਣੀ ਹੈ।
ਹਾਂਜੀ, ਹਜੇ ਇਹਨਾਂ ਤੇ ਕੱਪੜਾ ਕੁੱਪੜਾ ਨਹੀਂ ਮਾਰ ਰੱਖਿਆ, ਮਿੱਟੀ ਮੁੱਟੀ ਪਈ ਆ, ਬਿਲਕੁਲ ਨਵੀਆਂ ਲਾਈਟਾਂ ਨੇ, ਕੋਈ ਇਹਨਾਂ 'ਚ ਪਾਣੀ ਨਹੀਂ ਜਾਊ, ਕੁਛ ਨਹੀਂ।
ਠੀਕ ਹੈ ਬਈ। ਤੇ ਇਹ ਠੀਕ ਹੈ ਬਈ। ਹੂੰ
ਤੇ ਆਪਣੇ ਕੋਲ ਆਹ ਐਕਸਲ ਮਿਲ ਜਾਣਗੇ, ਹਰ ਗੱਡੀ ਦੇ ਐਕਸਲ ਮਿਲ ਜਾਣਗੇ।
ਹੂੰ ਹੂੰ ਸਾਰੇ ਗੱਡੀ ਦਾ।
ਹਾਂਜੀ, ਤੇ ਸਟੀਅਰਿੰਗ ਮਿਲ ਜਾਣਗੇ ਆਪਾਂ ਨੂੰ, ਸਟੀਅਰਿੰਗ ਕੋਈ ਰੈਕ ਚਾਹੀਦਾ, ਕੁਛ ਵੀ ਚਾਹੀਦਾ ਮਿਲ ਜਾਣਗੇ,
ਓਕੇ। ਹੂੰ ਹੂੰ ਵੀ ਮੇਰੇ ਹਿਸਾਬ ਨਾਲ ਤਾਂ ਜਿੱਦਾਂ ਮੈਨੂੰ ਐਂ ਲੱਗ ਰਿਹਾ ਵੀ ਜਿਹੜਾ ਸਮਾਨ ਹੈਗਾ ਵੀ ਆਪਾਂ ਪੂਰੀ ਗੱਡੀ ਤਿਆਰ ਕਰ ਲਾਂਗੇ ਹਨਾ, ਇੰਨਾ ਸਮਾਨ ਪੂਰੀ ਗੱਡੀ ਤਿਆਰ ਕਰ ਸਕਦੇ ਵੀ ਤਾਂ ਈਵਨ ਕਿ ਇੰਜਨ ਤੋਂ ਇਲਾਵਾ ਹੀ ਹਨਾ ਸਾਰਾ ਕੁਝ।
ਪੂਰੀ ਤਿਆਰ ਕਰ ਸਕਦਾ ਬਿਲਕੁਲ, ਇੰਨਾ ਸਮਾਨ ਆ ਆਪਣੇ ਕੋਲ। ਹਾਂ ਹਾਂਜੀ ਹਾਂਜੀ,
ਆਜੋ ਹੁਣ ਤੁਹਾਨੂੰ ਬਈ ਹਨਾ ਉਹੀ ਗੱਲ ਕਿ ਜਿਵੇਂ ਕਹਿੰਦਾ ਗੱਡੀ ਤਿਆਰ ਕਰ ਲਾਂਗੇ, ਤੁਹਾਨੂੰ ਆਊਟਰ ਪਾਰਟ ਵੀ ਦਿਖਾ। ਸਾਈਡ ਸ਼ੀਸ਼ੇ ਹੀ ਪਏ ਨੇ, ਕਈ ਵਾਰ ਸ਼ੀਸ਼ਾ ਸ਼ੂਸ਼ਾ ਟੁੱਟ ਜਾਂਦਾ ਕੋਈ।
ਆ ਬਾਰੀ ਵਾਲਾ ਸ਼ੀਸ਼ਾ ਕੋਈ ਟੁੱਟ ਜਾਂਦਾ ਜੀ, ਓਰੀਜਨਲ ਮਾਰਕੇ ਵਾਲੇ ਪਏ ਨੇਗੇ।
ਹਾਂਜੀ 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 ਹਾਂਜੀ, ਠੀਕ ਹੈ ਵੀਰੇ।
ਹੁਣ ਆਹ ਸ਼ੀਸ਼ੇ ਜਿਹੜੇ ਦੋ ਤਿੰਨ ਪਏ ਨੇਗੇ, ਇਹ ਆਪਾਂ ਦੇ ਰੱਖੇ ਨੇ ਜੀ, ਇਹ ਤਾਂ ਸਾਈਡ ਤੇ ਕੱਢ ਰੱਖੇ ਨੇ, ਉੱਪਰ ਪਏ ਨੇ ਸ਼ੀਸ਼ੇ, ਤੁਹਾਨੂੰ ਦਿਖਾਉਂਦੇ ਆ।
ਹਾਂਜੀ ਹਾਂਜੀ, ਠੀਕ ਹੈ। ਉੱਪਰ ਹਾਂ ਹਾਂ ਹਾਂ, ਲੈ ਵੀ ਆ ਜਾਓ ਬਾਈ ਹਨਾ।
ਹਾਂਜੀ
ਤੇ ਇੱਧਰ ਬਾਈ ਹਨਾ ਜਿਵੇਂ ਫਰੰਟ ਲਾਈਟਾਂ ਦੀ ਗੱਲ ਕਰਾਂ ਮੈਂ, ਫਰੰਟ ਲਾਈਟਾਂ ਦਾ ਵੀ ਬਹੁਤ ਵੱਡਾ ਭੰਡਾਰ ਹੀ ਆ ਬਾਈ ਹਨਾ ਲਵੇ। ਆਹ ਲਾਈਟਾਂ ਪਈਆਂ ਉਧਰ ਪਿਛਲੇ ਪਾਸੇ ਪਈਆਂ ਹੁਣ।
ਬਿਲਕੁਲ ਜੀ, ਉਹ ਦੇਖੋ ਹੁਣ ਸਕੋਰਪੀਓ ਦੀ ਲਾਈਟ ਮਿਲ ਜੂਗੀ ਆਪਣੇ ਕੋਲ S11 ਆ।
ਹਾਂਜੀ ਹਾਂਜੀ,
ਉਹ ਦੇਖੋ ਜੀ, ਨੋਵਾ ਕ੍ਰਿਸਟਾ ਦੀ ਲਾਈਟ ਮਿਲ ਜੂਗੀ, ਤੁਹਾਨੂੰ ਦਿਖਾ ਦਿੰਦੇ ਆ। ਤੇ ਇਹਦੇ ਵਿੱਚ ਪ੍ਰੋਜੈਕਟਰ ਵਾਲੀ ਮਿਲ ਜਾਣਗੀਆਂ ਤੁਹਾਨੂੰ, ਸਿੰਪਲ ਵਾਲੀ ਵੀ ਮਿਲ ਜਾਣਗੀਆਂ, ਜਿਹੜੀ ਮਰਜ਼ੀ ਲੈ ਲਓ ਤੁਸੀਂ।
ਦਿਖਾਈ ਦਿੰਨੇ ਆ। ਠੀਕ ਹੈ ਵੀਰੇ। ਤੇ
ਹਾਂਜੀ, ਹੁਣ ਆਹ ਦੇਖੋ, ਆਹ ਪਈ ਆ ਪ੍ਰੋਜੈਕਟਰ ਵਾਲੀ ਆ।
ਆਹ
ਹਾਂਜੀ, ਆਹ ਵਾਲੀ,
ਲੈ ਵੀ ਬਾਈ ਆ ਦੇਖੋ।
ਇਹ ਸਕੋਰਪੀਓ ਦੀ ਆ, ਦੇਖੋ ਓਰੀਜਨਲ ਲਾਈਟ ਆ ਨਾਲੇ।
ਬਿਲਕੁਲ ਓਰੀਜਨਲ ਲਾਈਟ ਆ ਬਾਈ। ਤੇ ਮੈਂ ਗੱਲ ਕਰਾਂ, ਮੈਂ ਦਿਖਾਈ ਦਿੰਨੇ ਆ ਬਾਈ ਹੋਰਾਂ ਨੂੰ ਓਰੀਜਨਲ ਲਾਈਟ ਆ ਨਾ।
ਹਾਂਜੀ, ਦਿਖਾ ਦਿਓ, ਕੋਈ ਗੱਲ ਨਹੀਂ,
ਆ ਦੇਖੋ, ਆ ਜਾ ਬਾਈ, ਆ ਚੈੱਕ ਕਰੋ, ਐਜ਼ it company ਦਾ ਜਿਵੇਂ ਮਾਰਕਾ ਹੁੰਦਾ ਬਈ ਹਨਾ, ਉਹੀ ਲੱਗਾ, ਬਿਲਕੁਲ ਓਰੀਜਨਲ ਲਾਈਟ ਹੈ।
ਬਿਲਕੁਲ ਓਰੀਜਨਲ ਹੀ।
ਚੈੱਕ ਕਰੋ ਬਈ ਹਨਾ S11 ਦੀ। ਤੇ ਬਈ ਹੁਣ ਜੇ ਗੱਲ ਕਰਾਂ ਵੀ ਹੁਣ ਇਹ ਆਪਾਂ ਇਹਦੇ ਜੋੜੇ ਦੀ ਗੱਲ ਕਰਾਂ, ਜੋੜਾ ਕਿੰਨੇ ਕੁ ਦਾ ਅੰਦਾਜ਼ਾ?
ਲਿਆਓ ਜੋੜਾ ਤੁਹਾਨੂੰ 12,000 ਦਾ ਜੋੜਾ ਪੈ ਜਾਊਗਾ ਜੀ ਆਪਾਂ ਨੂੰ।
ਠੀਕ ਹੈ।
ਇਹਦੇ ਵਿੱਚ ਪ੍ਰੋਜੈਕਟਰ ਵਾਲੀ ਵੀ ਹੁੰਦੀ ਆ, ਇਹਦੇ ਵਿੱਚ ਐ ਹੁੰਦਾ ਜੀ, ਕਈ ਹੁਣ ਜਿਵੇਂ ਦੇਖੋ ਲਾਈਟ ਦੇ ਵਿੱਚ ਥੋੜਾ ਥੋੜਾ ਸਕ੍ਰੈਚ ਜਿਹਾ ਹੁੰਦਾ, ਉਹ ਥੋੜਾ ਘੱਟ ਰੇਟ 'ਚ ਵੀ ਦੇਣਾ, ਪਰ ਬਾਹਰ ਵਾਲੇ ਬੰਦਾ ਕਹਿ ਨਹੀਂ ਸਕਦਾ, ਉਹ ਆਪਾਂ ਦੇਖਾਂਗੇ ਗੌਰ ਨਾਲ ਤਾਂ ਦੇਂਦੀਆਂ ਨੇ, ਉਹ ਆਪਾਂ ਘੱਟ ਰੇਟ 'ਚ ਵੀ ਦੇ ਦਾਂਗੇ ਕੰਡੀਸ਼ਨ ਤੇ।
ਹਾਂ ਹਾਂਜੀ ਹਾਂਜੀ ਠੀਕ ਹੈ। ਵੀ ਡਿਪੈਂਡ ਕਰਦਾ ਕੰਡੀਸ਼ਨ ਤੇ। ਹਾਂ, ਹੁਣ ਜਿਵੇਂ ਇਹਦੇ ਥੱਲੇ ਵੀ ਲਾਈਟਾਂ ਬਹੁਤ ਪਈਆਂ ਨੇ ਬਾਈ ਉਹਨਾਂ ਲਵੇ ਹਨਾ, ਵੀ ਹਰੇਕ ਕੰਡੀਸ਼ਨ ਦੀ ਲਾਈਟ ਹੁੰਦੀ ਆ ਬਾਈ ਹਨਾ, ਜਿਵੇਂ ਬਿਲਕੁਲ ਸਾਫ਼ ਕੰਡੀਸ਼ਨ ਵੀ ਹੁੰਦੀ ਆ, ਮਾੜੀ ਮੋਟੀ ਸਕ੍ਰੈਚ ਸੱਪੇ ਵਾਲੀ ਵੀ ਹੁੰਦੀ ਆ ਬਾਈ ਹਨਾ।
ਹਾਂਜੀ ਹਾਂਜੀ, ਹੁਣ ਆਹ ਦੇਖੋ, ਹਾਂਜੀ ਹਾਂਜੀ,
ਤੇ ਸਾਰੀਆਂ ਲਾਈਟਾਂ, ਬਾਕੀ ਰੇਟ ਕਨਫਰਮ ਕਰ ਲਿਓ ਬਾਈ ਹਨਾ, ਮੌਕੇ ਦੀ ਹੈ।
ਇਨੋਵਾ ਦੀ ਲਾਈਟ ਚਾਹੀਦੀ, ਇਨੋਵਾ ਦੀ ਮਿਲ ਜੂਗੀ, ਨਵੇਂ ਮਾਡਲ ਦੀ, ਪੁਰਾਣੇ ਮਾਡਲ ਦੀ, ਸਵਿਫਟ, ਟੈਪ 1 2 3 ਸਾਰੀਆਂ ਮਿਲ ਜਾਣਗੀਆਂ A to Z।
ਹਾਂਜੀ ਹਾਂਜੀ ਹੂੰ ਹੂੰ ਸਾਰੀਆਂ ਮਿਲ ਜਾਣਗੀਆਂ।
ਹਾਂਜੀ,
ਠੀਕ ਹੈ। ਇੱਧਰ ਪਈਆਂ ਆਪਣੇ ਲਈ ਵਿੰਡੋਆਂ ਬਈ, ਆ ਚੈੱਕ ਕਰੋ। ਜੇ ਮੈਂ ਤੁਹਾਨੂੰ ਕਿਹਾ ਸੀ ਨਾ ਵੀ ਉਹ ਵਰਨਾ ਜਿਹੜੀ ਬਾਹਰ ਖੜੀ ਆ, ਉਹਦੇ ਵਿੰਡੋਆਂ ਵੀ ਉਰੇ ਪਈਆਂ ਨੇ।
ਆਹ ਪਈਆਂ ਨੇ ਇਹ ਉਹਦੀਆਂ, ਆਹ ਦੇਖੋ, ਆਹ ਦੇਖੋ ਓਰੀਜਨਲ ਨੇ ਵਿੰਡੋ ਸਾਰੀਆਂ, ਕੋਈ ਵਿੰਡੋ ਚੇਂਜ ਨਹੀਂ ਹੋਊਗੀ, ਸਾਰੀ ਸੀਲਿੰਗ ਵਾਲੀਆਂ ਹੋਣਗੀਆਂ ਜੀ।
ਆ ਪਈ, ਆ ਪਈ। ਹਾਂ ਹਾਂ ਹਾਂ, ਵਿਦ ਸ਼ੀਸ਼ੇ, ਵਿਦ ਮਿਰਰ ਵੀ ਮਿਲ ਜਾਣਗੇ ਬਈ ਹਨਾ ਤੁਹਾਨੂੰ।
ਸਾਰੇ ਆਈਟਮ ਮਿਲ ਜੂਗੀ ਤੁਹਾਨੂੰ ਕੱਲੀ ਕੱਲੀ, ਅੰਦਰਲੀ ਜਿੰਨੀ ਵੀ ਗੱਡੀ ਪਾਰਟਸ ਜਿਹੜੇ ਖੁੱਲੇ ਆ ਨਾ, ਕੱਲਾ ਕੱਲਾ ਪਾਰਟਸ ਮਿਲ ਜੂ
ਠੀਕ ਹੈ। ਓਕੇ, ਸਾਰਾ ਕੱਲਾ ਕੱਲਾ ਪਾਰਟ ਤੁਹਾਨੂੰ ਮਿਲ ਜੂਗਾ ਬਾਈ ਹੈ।
ਤੁਹਾਨੂੰ। ਬੰਪਰ ਮਿਲ ਜਾਣਗੇ, ਆ ਦੇਖੋ ਸਾਰੇ ਨਵੇਂ ਬੰਪਰ ਮਿਲ ਜਾਣਗੇ, JPT ਦੇ ਮਿਲ ਜਾਣਗੇ।
ਠੀਕ ਹੈ ਬਈ। ਹੂੰ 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 ਅੱਛਾ, ਇਹ ਜਿਵੇਂ ਹੁਣ ਆ ਪਿਆ ਬਾਈ, ਇਹ ਪੁਰਾਣਾ, ਇਹ ਓਰੀਜਨਲ ਬੰਪਰ ਆ ਨਾ ਇਹ?
ਹਾਂਜੀ, ਇਹ ਓਰੀਜਨਲ, ਹਾਂਜੀ, ਇਹ ਇਸੇ ਕਰਕੇ ਉਰੇ ਰੱਖਿਆ ਹੈਗਾ।
ਲੈ ਵੀ। ਹਾਂ ਹਾਂ,
ਇਹ ਸਿਲਵਰ ਲੱਟ ਵਾਲਾ ਹੈਗਾ।
ਠੀਕ ਹੈ।
ਹਾਂਜੀ, ਬੀਟ ਗੱਡੀ ਦਾ ਬੰਪਰ ਆਈ ਇਹ।
ਲੈ ਵੀ ਆਹ ਡਿੱਗੀ ਪਈ ਆ ਦੇਖੋ ਵਰਨਾ ਦੀ, ਬਿਲਕੁਲ ਨਵੀਂ ਡਿੱਗੀ ਆ, ਚੈੱਕ ਕਰੋ। ਮੈਨੂੰ ਲੱਗਦਾ ਜਦ ਜਾ ਕੇ ਬਸ ਇਹਨੂੰ ਰੰਗ ਵੀ ਕਰਾਉਣ ਦੀ ਲੋੜ ਨਹੀਂ ਹੈਗੀ।
ਰੰਗ ਕਰਾਉਣ ਦੀ ਲੋੜ ਨਹੀਂ। ਹਾਂ, ਕੱਪੜਾ ਮਾਰੋ ਤੇ ਫਿੱਟ ਕਰ ਦਿਓ ਬਸ।
ਇਹ ਮਤਲਬ ਪਹਿਲਾਂ ਵੀ ਓਰੀਜਨਲ ਹੀ ਹੈ ਇਹ।
ਓਰੀਜਨਲ, ਓਰੀਜਨਲ ਹੀ ਓਰੀਜਨਲ, ਬਿਲਕੁਲ ਓਰੀਜਨਲ।
ਹਾਂ, ਠੀਕ ਹੈ,
ਇਹਦਾ ਮਾਰਕਰ ਵੀ ਓਰੀਜਨਲ ਆਈ। ਹੋਰ ਦੱਸੋ।
ਠੀਕ ਹੈ ਵੀਰੇ, ਠੀਕ ਹੈ ਬਾਈ। ਇਹ ਬਿਲਕੁਲ ਓਰੀਜਨਲ ਹੈਗੀ ਡਿੱਗੀ, ਮਤਲਬ ਜਾ ਕੇ ਫਿੱਟ ਕਰਨੀ ਹੈ ਤੁਹਾਨੂੰ।
ਹਾਂਜੀ, ਤੇ ਇੱਕ ਆਪਾਂ ਚੀਜ਼ ਹੋਰ ਦਿਖਾਉਣਾ ਤੁਹਾਨੂੰ।
ਹਾਂਜੀ ਹਾਂਜੀ
ਇੱਕ ਆਪਣੇ ਕੋਲ ਨਾ ਪੈਨਲ ਹੁੰਦੇ ਨੇ, ਜਿਵੇਂ ਅੰਦਰ ਕੋਈ ਏਸੀ ਵਾਲਾ, ਵੈਂਟ ਵਾਲਾ, ਕੋਈ ਸੁੱਚ ਕੰਮ ਨਹੀਂ ਕਰਦੀ, ਤਾਂ ਹਰ ਤਰ੍ਹਾਂ ਦੇ ਗੱਡੀ ਦਾ ਆਪਣੇ ਕੋਲ ਪੈਨਲ, ਜਿਵੇਂ i20 ਦਾ ਹੋ ਗਿਆ, ਹਾਂਜੀ, ਅਲਟੋ ਦਾ ਹੋ ਗਿਆ, ਕਰੂਜ਼ ਦਾ ਹੋ ਗਿਆ, ਸਾਰੇ ਪੈਨਲ ਮਿਲ ਜਾਣਗੇ ਆਪਣੇ।
ਹਾਂਜੀ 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 ਹਾਂਜੀ, ਠੀਕ ਹੈ।
ਬੀਟ ਦਾ ਪਿਆ ਹੈਗਾ।
ਠੀਕ ਹੈ ਵੀਰੇ।
ਹਾਂਜੀ, ਆ ਬਲੋਰ ਬਾਡੇ ਮਿਲ ਜਾਣਗੇ ਆਪਣੇ ਕੋਲ ਹੀ।
ਲੈ ਪੂਰਾ ਨੀਚੇ ਵਾਲੀ ਅਸੈਂਬਲੀ ਆ ਗਈ।
ਜਿਵੇਂ ਗਰਮੀਆਂ ਅੱਗੇ ਗਰਮੀਆਂ ਸੀਜ਼ਨ ਆਊਗਾ ਜੀ, ਬਲੋਰ ਬਾਡੀ, ਕੋਈ ਵੀ ਪਾਰਟ ਚਾਹੀਦਾ ਸਾਰਾ ਮਿਲ ਜਾਊਗਾ ਜੀ ਆਪਣੇ ਕੋਲ।
ਦੋ ਮਹੀਨੇ ਰਹਿ ਗਏ ਬਈ ਸਿਆਲ ਦੇ ਹਨਾ, ਉਦੋਂ ਬਾਅਦ ਬਈ ਗਰਮੀਆਂ ਆਉਣ ਤੀ ਨੇ।
ਹਾਂਜੀ ਬਿਲਕੁਲ।
ਆਹ ਪੂਰਾ ਡੈਸ਼ਬੋਰਡ ਇਹ ਕਾਹਦਾ ਬਰਨ, ਆਹ ਦੇਖੋ ਉਹਦਾ ਹੀ ਆਹ ਉਹਦਾ ਡੈਸ਼ਬੋਰਡ ਪਿਆ,
ਆਹ ਫਲੂਡਿਕ ਦਾ ਪਿਆ ਜੀ, ਦੇਖੋ ਜਿਹੜੀ ਬਾਹਰ ਗੱਡੀ ਦਿਖਾਈ ਤੁਹਾਨੂੰ ਪਹਿਲਾਂ ਸਟਾਰਟਿੰਗ ਡਿਊਟੀ ਦਾ।
ਪੂਰਾ ਕੰਪਲੀਟ ਡੈਸ਼ਬੋਰਡ ਪਿਆ ਬਈ ਉਹਦਾ ਫਲੂਡਿਕ ਦਾ ਬਈ ਹੈ।
ਹਾਂਜੀ ਹਾਂਜੀ,
ਤੇ ਜੇ ਕਿਸੇ ਨੂੰ ਨਹੀਂ ਲੈ ਕੇ ਜਾਣਾ, ਕਈ ਵਾਰ ਕੋਈ ਦਿੱਕਤ ਹੈਗੀ ਹੈ ਬਈ ਹਨਾ, ਤਾਂ ਤੁਸੀਂ ਲਿਜਾ ਸਕਦੇ ਹੋ, ਅਦਰਵਾਈਜ਼ ਵਿੱਚੋਂ ਪਾਰਟਸ ਵੀ ਲਿਜਾ ਸਕਦੇ ਹੋ ਤੁਸੀਂ, ਨੋ ਇਸ਼ੂ।
ਲੈ ਆ ਸਕਦੇ। ਹਾਂਜੀ, ਹੁਣ ਆਹ ਦੇਖੋ ਜੀ, ਆਪਣੇ ਕੋਲ ਨਵੀਆਂ ਲਾਈਟਾਂ ਹੀ ਮਿਲ ਜਾਣਗੀਆਂ ਲੈਜੈਂਡ ਕੰਪਨੀ ਦੀਆਂ।
ਠੀਕ ਹੈ ਵੀਰੇ।
ਹਾਂਜੀ ਹਾਂ, ਪੂਰੇ ਵਧੀਆ ਨਵੀਆਂ ਲਾਈਟਾਂ ਵੀ ਜੇ ਕਿਸੇ ਲੈਣੀਆਂ ਤਾਂ ਨਵੀਆਂ ਲਾਈਟਾਂ ਵੀ ਦੇ ਦਾਂਗੇ ਆਪਾਂ।
ਠੀਕ ਹੈ ਬਈ।
ਹਾਂਜੀ,
ਤੇ ਆਜੋ ਬਈ, ਹਲੇ ਮੁੱਕਿਆ ਨਹੀਂ, ਠੀਕ ਹੈ।
ਆ ਜਾਓ। ਆਹ ਦੇਖੋ ਜੀ, ਆਹ ਪਏ ਨੇ ਸ਼ੀਸ਼ੇ ਉਹ ਸਾਈਡ ਵਾਲੇ, ਵਿੰਡੋ ਵਾਲੇ।
ਹਾਂ ਹਾਂਜੀ, ਆ ਪਏ ਨੇ ਸਾਰੇ ਸਾਈਡ ਸ਼ੀਸ਼ੇ, ਇਹਦੇ ਵਿੱਚ ਓਰੀਜਨਲ ਵੀ ਮਿਲ ਜਾਣਗੇ ਬਈ ਹਨਾ।
ਹਾਂਜੀ, ਸਾਰੇ ਇਹ ਲਗਭਗ ਹੈ ਹੀ ਸਾਰੇ ਓਰੀਜਨਲ ਨੇ, ਇਹ ਤਾਂ ਗੱਡੇ 'ਚ ਹੀ ਖੋਲੇ ਹੋਣੇ, ਸਾਰੇ ਓਰੀਜਨਲ ਸ਼ੀਸ਼ੇ ਨੇ।
ਠੀਕ ਹੈ ਵੀਰੇ।
ਹਾਂਜੀ,
ਹੁਣ ਇੱਕ ਆ ਵੀ ਨੀਚੇ ਵਾਲਾ ਮੈਟ ਆ ਚੱਕ, ਇਹ ਵਰਨਾ ਦਾ ਹੀ ਹੈ ਵੀਰੇ ਮੈਨੂੰ ਲੱਗਦਾ।
ਇਹ ਵਰਨਾ ਦਾ ਵਰਨਾ। ਹਾਂਜੀ, ਫਲੂਡਿਕ ਦਾ।
ਇਹ ਨੀਚੇ ਵਾਲਾ ਮੈਟ ਕਈ ਵਾਰ ਕਿਸੇ ਚ ਘਸ ਗਿਆ ਬਈ ਹਨਾ, ਤਾਂ ਇਹ ਲਿਜਾ ਸਕਦੇ ਹੋ ਤੁਸੀਂ, ਚੈੱਕ ਕਰ ਲਓ ਬਈ, ਪੂਰਾ ਸਾਫ਼ ਪਿਆ।
ਹਾਂਜੀ,
ਠੀਕ ਹੈ। ਤੇ ਹੁਣ ਉਸ ਤੋਂ ਬਾਅਦ ਦੀ ਗੱਲ ਕਰੀਏ ਵੀਰੇ ਆਪਾਂ, ਇੱਧਰ ਲਾਈਟਾਂ ਪਈਆਂ ਸਾਰੀਆਂ।
ਇੱਧਰ ਵੀ ਆਪਾਂ ਨੂੰ ਦੇਖੋ ਲਾਈਟਾਂ ਸਾਰੀਆਂ। ਇਹ ਛੋਟੀ ਗੱਡੀ ਹੋ ਗਈ ਜਿਵੇਂ ਅਲਟੋ, ਵੈਗਨਰ, ਸੈਂਟਰੋ, ਇਹ ਇਹਨਾਂ ਗੱਡੀ ਦੇ ਆ ਗਏ ਲਾਈਟਾਂ।
ਹਾਂਜੀ ਹਾਂਜੀ, ਓਕੇ। ਲੈ ਵੀ ਮਿੱਤਰੋ ਬਈ ਆਹ ਸਾਰੀਆਂ ਲਾਈਟਾਂ ਪਈਆਂ ਨੇ ਬਈ ਹਨਾ, ਕੋਈ ਵੀ ਲਿਜਾ ਸਕਦੇ ਲਾਈਟ।
ਹਾਂਜੀ ਬਿਲਕੁਲ,
ਇਹ ਨਹੀਂ ਹੈਗਾ ਮੈਨੂੰ ਲੱਗਦਾ ਵੀ ਤੁਹਾਨੂੰ ਉਰੇ ਕੋਈ ਲਾਈਟ ਨਹੀਂ ਮਿਲਣੀ ਹੈਗੀ, ਸਾਰੀਆਂ ਮਿਲ ਜਾਣਗੀਆਂ। ਆ ਜਾਓ ਬਾਈ ਉੱਪਰ, ਉੱਪਰ ਵੀ ਬਹੁਤ ਕੁਝ ਪਿਆ ਬਈ।
ਸਾਰੀਆਂ ਬਿਲਕੁਲ ਜੀ।
ਤੇ ਬਈ ਆ ਜਾਓ ਹੁਣ, ਆਹ ਚੈੱਕ ਕਰੋ, ਬੋਨਟ, ਡਿੱਗੀਆਂ, ਹੋਰ ਬਹੁਤ ਕੁਝ ਬਈ ਹਨਾ। ਇਸ ਹੁਣ ਆਹ ਗੱਲ ਆਹ ਦੇਖੋ ਤੁਹਾਡੇ ਸਾਹਮਣੇ ਆ ਬਈ, ਹੁਣ ਕਿਹੜੀ ਗੱਡੀ ਉਰੇ ਹੋ ਸਕਦੀ ਵੀ ਇਹਦਾ ਉਰੇ ਨਾ ਹੋਵੇ ਸਮਾਨ ਬਈ ਹਨਾ।
ਹਾਂਜੀ ਬਿਲਕੁਲ।
ਤੇ ਕਰ ਲਓ ਚੈੱਕ।
ਤੇ ਆਹ ਬੋਨਟ ਆ ਗਏ, ਹਰ ਗੱਡੀ ਦੇ ਬੋਨਟ ਮਿਲ ਜਾਣਗੇ ਤੁਹਾਨੂੰ ਸਾਰੇ ਗੱਡੀ ਦੇ।
ਲੈ ਬਈ।
ਸਕੋਰਪੀਓ ਦਾ ਮਿਲ ਜੂਗਾ, XUV ਦਾ ਮਿਲ ਜੂਗਾ, ਐਟੋਸ ਦਾ ਮਿਲ ਜੂਗਾ ਤੇ ਸਵਿਫਟ ਦਾ ਮਿਲ ਜੂਗਾ।
ਹਾਂਜੀ, ਠੀਕ ਹੈ ਬਈ। ਤੇ ਬਈ ਆਹ ਦੇਖੋ ਹਨਾ, ਜਿਵੇਂ ਮੈਂ ਤੁਹਾਨੂੰ ਆਹ ਦਿਖਾਇਆ, ਰਾਹੁਲ ਨੂੰ ਕਹਿਣਾ ਦਿਖਾ ਦੂੰ ਬਾਈ, ਇਹਦੇ ਸੀਲਿੰਗ ਵੀ ਲੱਗੀ ਹੋਈ।
ਆਹ ਦੇਖੋ ਜੀ, ਆਹ ਅੰਦਰੋਂ ਨਿਗਾਹ ਮਰਵਾਓ ਇਹਨਾਂ ਨੂੰ।
ਹਾਂ ਹਾਂ, ਆਹ ਓਰੀਜਨਲ ਬੋਨਟ ਆ ਬਈ, ਇਹ ਸੀਲਿੰਗ ਵੀ ਉਵੇਂ ਹੀ ਪਈ ਆ ਬਈ ਹਨਾ, ਸਾਰੀ ਸੀਲਿੰਗ ਉਵੇਂ ਲੱਗੀ ਹੋਈ ਆ ਬਈ।
ਆਹ ਦੇਖੋ, ਆਹ ਚੀਜ਼ ਹੁੰਦੀ ਹੈ ਓਰੀਜਨਲ ਬੋਨਟ ਦੀ ਨਿਸ਼ਾਨੀ। ਇੱਧਰ ਦਿਖਾਓ।
ਵੀ ਬਸ ਉਹਨੇ ਕਰਨਾ ਕੀ ਆ, ਲੈ ਜਾ ਕੇ ਪੇਂਟ ਕਰਾਉਣਾ। ਕਈ ਵਾਰ ਯਾਰ ਕੋਈ ਅਲੱਗ ਅਲੱਗ ਵੱਜ ਜਾਂਦੀ ਕਾਰ, ਉਹਦੇ ਵਾਸਤੇ ਕਹਿਣਾ।
ਹਾਂਜੀ,
ਤੇ ਆ ਇੱਧਰ ਸਾਰਾ ਕੁਝ ਪਿਆ ਬਈ, ਕੋਈ ਸੀਟਾਂ ਲੈਣੀਆਂ ਕਿਸੇ ਗੱਡੀ ਦੀਆਂ, ਬਾਈ ਚਾਂਸ ਸੀਟਾਂ ਦੇ ਕਈ ਵਾਰ ਚੂਹੇ ਟੁੱਕ ਜਾਂਦੇ ਨੇ ਬਈ ਹਨਾ, ਉਹਦੇ ਡਿੱਗੀਆਂ ਪਈਆਂ ਨੇ।
ਡਿੱਗਿਆ। ਹਾਂਜੀ,
ਤੇ ਆ ਬੈਕ ਵਾਲੇ ਬੰਪਰ ਪਏ ਨੇ।
ਤੇ ਸਾਈਡ ਵਾਲੇ ਆਪਣੇ ਕੋਲ ਮਗਰਾੜ ਮਿਲ ਜਾਣਗੇ, ਮੂਹਰਲੇ ਫੈਂਡਰ ਆਹ ਮਿਲ ਜਾਣਗੇ, ਹਰ ਗੱਡੀ ਦਾ ਮਿਲ ਜੂਗਾ ਜੀ।
ਠੀਕ ਹੈ, ਠੀਕ ਹੈ, ਹਾਂਜੀ ਹਾਂਜੀ, ਠੀਕ ਹੈ ਬਾਈ। ਇਹ ਸੀਗਾ ਸਮਾਨ ਬਾਈ, ਅਗਰ ਕਿਸੇ ਨੇ ਕੋਈ ਲੈ ਕੇ ਜਾਣਾ ਬਾਈ ਹੋਰਾਂ ਤੋਂ ਲਿਜਾ ਸਕਦੇ ਹੋ, ਨੰਬਰ ਮੈਂ ਸਕਰੀਨ ਤੇ ਪਾਤੇ, ਕਾਲ ਜ਼ਰੂਰ ਕਰ ਲਿਓ। ਧੂਰੀ ਸ਼ਹਿਰ, ਜ਼ਿਲ੍ਹੇ ਸੰਗਰੂਰ ਚ ਬਾਈ ਹਨਾ। ਸਤਿ ਸ਼੍ਰੀ ਅਕਾਲ ਬਾਈ।
ਠੀਕ।